ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਹੱਲ ਕਰਾਂਗੇ ਛੇਵੀਂ ਜਮਾਤ ਦੀ ਸਮਾਜਿਕ ਵਿਗਿਆਨ ਦੀ ਸ਼ੀਟ ਨੰਬਰ 14, ਜੋ ਕਿ ਸਾਨੂੰ ਵਿਭਾਗ ਵੱਲੋਂ ਭੇਜੀ ਗਈ ਹੈ। ਬੱਚਿਓ, ਇਹ ਸ਼ੀਟ ਬੜੀ ਇੰਟਰਸਟਿੰਗ ਤੇ ਬੜੀ ਯੂਜ਼ਫੁਲ ਹੈ। ਕੱਲੀ ਇਸ ਲਈ ਨਹੀਂ ਕਿ ਅਸੀਂ ਨੰਬਰ ਲੈਣੇ ਨੇ, ਸ਼ੀਟ ਹੱਲ ਕਰਨੀ ਹੈ, ਇਸ ਲਈ ਵੀ ਕਿ ਸਿੱਖਿਆ ਦੀ ਸਾਡੀ ਜ਼ਿੰਦਗੀ ਦੇ ਵਿੱਚ ਅਸਲ ਮਾਇਨੇ 'ਚ ਕੀ ਫਾਇਦਾ ਹੁੰਦਾ ਹੈ ਸਾਨੂੰ ਪੜ੍ਹ ਕੇ, ਅਸੀਂ ਕਿਸ ਤਰ੍ਹਾਂ ਜਿਹੜੀਆਂ ਲਾਈਫ ਸਕਿੱਲਸ ਆ, ਠੀਕ ਹੈ, ਕਿ ਜ਼ਿੰਦਗੀ ਨੂੰ ਜੀਣ ਦੀ ਜਿਹੜੀ ਕਲਾ ਆ, ਉਹਨੂੰ ਕਿੱਦਾਂ ਸਿੱਖਦੇ ਆ, ਉਹ ਸਹਾਇਕ ਹੁੰਦੀ ਹੈ ਸਾਨੂੰ ਸਿੱਖਿਆ, ਠੀਕ ਹੈ, ਕਿਉਂਕਿ ਐਜੂਕੇਸ਼ਨ ਜਿਹੜੀ ਹੈ ਇੱਕ ਲਾਈਫ ਲੌਂਗ ਪ੍ਰੋਸੈਸ ਹੈਗੀ ਆ ਤੇ ਜ਼ਿੰਦਗੀ ਜੀਣਾ ਸਾਡਾ ਵਧੀਆ ਬਣਾਉਂਦੀ ਆ, ਤੇ ਉਹ ਵੀ ਵਾਤਾਵਰਨ ਦੇ ਨਾਲ ਰਲ ਕੇ। ਦੇਖੋ, ਜੋ ਸਾਨੂੰ ਅੱਜ ਕੰਪੀਟੈਂਸੀਜ਼ ਦਿੱਤੀਆਂ ਗਈਆਂ ਨੇ, ਠੀਕ, ਤੇ ਮੈਂ ਜਿਹੜਾ ਇਹਨਾਂ ਦਾ ਇੱਕ ਜੋ ਵਿਭਾਗ ਵੱਲੋਂ, ਜੋ NCERT ਵੱਲੋਂ ਜੋ ਸਾਡਾ ਟੈਸਟ ਹੋਣਾ ਆ, ਠੀਕ ਹੈ, 4 ਦਸੰਬਰ ਨੂੰ, ਜੋ ਉਹਨਾਂ ਦਾ ਇੱਕ ਮਾਡਲ ਟੈਸਟ ਪੇਪਰ ਭੇਜਿਆ ਗਿਆ ਸੀ, ਉਹ ਵੀ ਜ਼ਿਆਦਾਤਰ ਇਸੇ ਚੀਜ਼ ਨਾਲ ਸੰਬੰਧਿਤ ਸੀ। ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਸ਼ੀਟ ਦੇ ਹੱਲ ਕਰਨ ਤੋਂ ਬਾਅਦ ਮੈਂ ਅਗਲੀ ਵੀਡੀਓ ਉਹਦੇ ਉੱਤੇ ਵੀ ਬਣਾਵਾਂ, ਖਾਸ ਕਰ ਛੇਵੀਂ ਜਮਾਤ ਲਈ ਜਿਹੜਾ ਆਇਆ ਹੋਇਆ ਹੈਗਾ, ਠੀਕ ਹੈ। ਤਾਂ ਕਿ ਉਹਦੇ ਵਿੱਚ ਮੇਨਲੀ ਕੀ ਆ ਕਿ ਨੈਚੁਰਲ ਤੇ ਹਿਊਮਨ ਮੇਡ ਸਿਸਟਮ ਹੈ ਜਿਹੜਾ, ਉਹ ਸਾਡੀ ਸਪੋਰਟ ਕਿਸ ਤਰ੍ਹਾਂ ਕਰਦਾ ਲਾਈਫ ਨੂੰ, ਠੀਕ। ਉਸ ਤੋਂ ਇਲਾਵਾ ਸੇਫਟੀ ਨੀਡਸ ਨੇ, ਪ੍ਰੋਟੈਕਸ਼ਨਸ ਨੇ, ਆਫਤ ਪ੍ਰਬੰਧਨ ਜਿਹਨੂੰ ਅਸੀਂ ਕਿੱਦਾਂ ਜਿਹਦੀ ਗੱਲ ਕਰਦੇ ਹਾਂ, ਉਹ ਹੈਗਾ, ਠੀਕ ਹੈ, ਕਿ ਐਮਰਜੈਂਸੀ ਸਿਚੁਏਸ਼ਨਸ ਜਦੋਂ ਲਾਈਫ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਾਹਮਣਾ ਕਰਨਾ ਹੈ, ਠੀਕ ਹੈ। ਉਸ ਤੋਂ ਇਲਾਵਾ ਆਇਡੈਂਟੀਫਾਈਜ਼ ਕਰਨੀਆਂ ਨੇ ਨੈਚੁਰਲਸ, ਜਿਹੜੇ ਕੁਦਰਤੀ ਚਾਹੇ ਕੀੜੇ ਨੇ, ਪਲਾਂਟ ਨੇ, ਠੀਕ ਹੈ, ਜੋ ਵੀ ਸਾਡੇ ਕੋਲ ਕੁਦਰਤੀ ਜੀਵ ਹੈਗੇ ਨੇ, ਉਹ ਸਾਡੇ ਸਮਾਜਿਕ ਜਿਹੜੇ ਨੇ ਇਨਵਾਇਰਮੈਂਟ ਦੇ ਵਿੱਚ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਪ੍ਰਭਾਵਿਤ ਕਰਦੇ ਨੇ ਸਾਨੂੰ, ਠੀਕ ਹੈ। ਫਿਰ ਕੁਦਰਤੀ ਸਰੋਤ ਨੇ ਜਿਹੜੇ, ਉਹ ਕਿਸ ਤਰ੍ਹਾਂ, ਜਾਣੀ ਕਿ ਕੁਦਰਤ ਤੇ ਮਨੁੱਖ ਦੇ ਸੰਬੰਧ ਨਾਲ ਅਸੀਂ ਇਸ ਦੁਨੀਆ ਨੂੰ ਕਿਸ ਤਰ੍ਹਾਂ ਵਧੀਆ ਬਣਾ ਸਕਦੇ ਹਾਂ, ਠੀਕ ਹੈ। ਬੇਸਿਕ ਸੋਸ਼ਲ ਜਿਹੜੀਆਂ ਬਿਹੇਵੀਅਰਲ ਨੋਰਮਸ ਨੇ ਸਾਡੀਆਂ, ਉਹ ਕਿਸ ਤਰ੍ਹਾਂ ਅਸੀਂ ਇੱਕ ਅੱਛੇ ਸਿੱਖਿਅਕ ਜਿਹੜੇ ਨਾਗਰਿਕ ਬਣ ਸਕਦੇ ਹਾਂ, ਜਿਹਦੇ ਲਈ ਅਸੀਂ ਪੜ੍ਹਦੇ ਹਾਂ, ਉਹ ਸਾਰੀਆਂ ਕੰਪੀਟੈਂਸੀਜ਼ ਨੇ ਜਿਹੜੀਆਂ ਇਸ ਸ਼ੀਟ ਦੇ ਵਿੱਚ ਆਉਂਦੀਆਂ ਨੇ। ਤਾਂ ਤੁਸੀਂ ਇਹਨਾਂ ਨੂੰ ਹੀ ਆਪਣੇ ਟਾਰਗੇਟ ਦੇ ਵਿੱਚ ਰੱਖਣਾ ਹੈ ਜਦੋਂ ਤੁਸੀਂ ਇਹਨਾਂ ਸ਼ੀਟਸ ਨੂੰ ਹੱਲ ਵੀ ਕਰਨਾ ਹੈ। ਹੁਣ ਆਪਾਂ ਬਹੁਤ ਜ਼ਿਆਦਾ ਕੰਪੀਟੈਂਸੀਜ਼ ਤੇ ਗੱਲ ਨਾ ਕਰੀਏ, ਠੀਕ ਹੈ, ਆਪਾਂ ਸਿੱਧਾ ਆਨਸਰ ਸ਼ੀਟਸ ਤੇ ਜਾਂਦੇ ਹਾਂ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਇਹ ਚੈਨਲ ਸਬਸਕ੍ਰਾਈਬ ਕਰ ਲਿਆ ਹੋਊਗਾ। ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਤੇ ਅਧਿਆਪਕ ਸਾਥੀਆਂ ਨੂੰ ਵੀ ਜਿਨ੍ਹਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਬਾਕੀ ਜਿਹੜੇ ਸਟੂਡੈਂਟਸ ਨੇ ਉਹਨਾਂ ਦਾ ਵੀ ਫਾਇਦਾ ਹੋ ਸਕੇ।
ਦੇਖੋ ਬੱਚਿਓ, ਹੁਣ ਆਪਣੇ ਕੋਲ ਜਿਹੜਾ ਪਹਿਲਾ ਕੁਐਸਚਨ ਹੈ, ਠੀਕ, ਕੁਐਸਚਨ ਪੜ੍ਹਦੇ ਹੋਏ ਖਿਆਲ ਰੱਖਿਆ ਕਰੋ ਉਹਦੇ ਵਿੱਚ ਸਾਨੂੰ ਪੁੱਛਿਆ ਕੀ ਗਿਆ ਹੈ। ਠੀਕ, ਹੁਣ ਮਨੁੱਖ, ਪੰਛੀ, ਜਾਨਵਰਾਂ ਸਮੇਤ ਪ੍ਰਜਾਤੀਆਂ ਜਿਉਂਦੇ ਰਹਿਣ ਲਈ, ਠੀਕ ਹੈ, ਹੇਠ ਲਿਖੀਆਂ ਲੋੜਾਂ ਵਿੱਚੋਂ ਕਿਹੜੀ ਮੁੱਖ ਲੋੜ ਹੈ? ਮੁੱਖ ਲੋੜ ਜਿਉਂਦੇ ਰਹਿਣ ਲਈ। ਅਗਰ ਆਪਾਂ ਦੇਖੀਏ ਤਾਂ ਸਾਨੂੰ ਸਿੱਖਿਆ ਦੀ ਵੀ ਲੋੜ ਹੈ, ਸਾਥੀ ਦੀ ਵੀ ਲੋੜ ਹੈ, ਸਾਨੂੰ ਇੱਕ ਦੂਜੇ ਦੇ ਆਸਰੇ ਦੀ ਵੀ ਲੋੜ ਹੈ, ਠੀਕ ਹੈ, ਹੈਲਪ ਦੀ ਵੀ ਲੋੜ ਹੈ। ਪਰ ਉਹਨੇ ਗੱਲ ਕੀ ਕਰੀ ਆ? ਮੁੱਖ ਲੋੜ ਜਿਹੜੀ ਜਿਉਂਦੇ ਰਹਿਣ ਲਈ। ਇਹ ਸਾਰੀਆਂ ਜਿਹੜੀਆਂ ਨੇ ਸਿੱਖਿਆ, ਸਾਥੀ ਤੇ ਆਸਰਾ ਤਾਂ ਹੀ ਹੋਊਗਾ ਜੇਕਰ ਆਪਾਂ ਜਿਉਂਦੇ ਰਹਾਂਗੇ, ਤੇ ਜਿਉਂਦੇ ਰਹਿਣ ਲਈ ਜਿਹੜੀ ਮੁੱਢਲੀ ਲੋੜ ਹੈ ਸਾਡੀ ਉਹ ਕੀ ਹੈ ਬੱਚਿਓ? ਭੋਜਨ ਹੈਗੀ ਆ। ਤਾਂ ਇਸ ਕਰਕੇ ਪਹਿਲੇ ਕੁਐਸਚਨ ਦਾ ਆਨਸਰ ਹੈ ਜਿਹੜਾ ਉਹ ਕੀ ਹੈ? ਭੋਜਨ। ਅੱਗੇ ਹੈ, ਸਮੁਦਾਇ ਸਮਾਜ ਵਿੱਚ ਸੰਕਟਕਾਲੀਨ ਹਾਲਤਾਂ ਸੰਬੰਧੀ ਜਾਗਰੂਕਤਾ ਪੈਦਾ ਕਰਨੀ ਕਿਉਂ ਜ਼ਰੂਰੀ ਹੈ? ਠੀਕ ਹੈ, ਸਮਾਜ ਵਿੱਚ ਜਾਗਰੂਕਤਾ ਪੈਦਾ ਕਰਨੀ ਹੈ ਕਾਹਦੇ ਬਾਰੇ? ਸੰਕਟਕਾਲੀਨ ਹਾਲਤਾਂ, ਜਦੋਂ ਕੋਈ ਆਫਤ ਪੈ ਜਾਂਦੀ ਹੈ, ਕੋਈ ਮੁਸ਼ਕਲ ਪੈ ਜਾਂਦੀ ਹੈ, ਉਹਦੇ ਬਾਰੇ ਜਾਗਰੂਕਤਾ ਪੈਦਾ ਕਰਨੀ। ਠੀਕ, ਲੋਕਾਂ ਅੰਦਰ ਕੁਦਰਤੀ ਆਫਤਾਂ ਦੇ ਡਰ ਨੂੰ ਵਧਾਉਣਾ। ਠੀਕ ਹੈ, ਜੇ ਲੋਕ ਡਰ ਜਾਣਗੇ, ਉਹਨਾਂ ਨੂੰ ਡਰਾਉਣਾ, ਡਰਾਉਣਾ ਨਹੀਂ ਸਾਡਾ ਮਕਸਦ ਹੈਗਾ। ਠੀਕ ਹੈ, ਸਿੱਖਿਆ ਦਾ ਮਕਸਦ ਕਦੇ ਵੀ ਡਰਾਉਣਾ ਨਹੀਂ ਹੁੰਦਾ। ਸਿੱਖਿਆ ਦਾ ਮਕਸਦ ਹੁੰਦਾ ਹੈ ਹਮੇਸ਼ਾ ਹੀ ਕੋਈ ਵੀ ਹਾਲਾਤ ਹੋਵੇ ਉਹਨਾਂ ਦਾ ਕੀ ਕਰਨਾ? ਸਾਹਮਣਾ ਕਰਨਾ, ਤੇ ਉਹਦੇ ਲਈ ਤਿਆਰ ਰਹਿਣੇ ਲਈ ਜਿਹੜਾ ਹੈ ਉਹ ਹਮੇਸ਼ਾ ਬੰਦੇ ਲਈ ਕੋਈ ਨਾ ਕੋਈ ਯੋਜਨਾ ਬਣਾਉਣੀ। ਤਾਂ ਇਸ ਤਰੀਕੇ ਨਾਲ ਸਾਡਾ ਜਿਹੜਾ ਆਪਸ਼ਨ ਹੈ ਦੂਜੇ ਦਾ ਉਹ ਕੀ ਹੈਗਾ ਆ? ਬੀ ਸਹੀ ਹੈ। ਨਾ ਕਿ ਕੁਦਰਤੀ ਆਫਤਾਂ ਨੂੰ ਘਟਾ ਸਕਦੇ ਹਾਂ, ਕਿਉਂਕਿ ਇਹ ਤਾਂ ਜਦੋਂ ਆਉਣੀਆਂ ਨੇ ਉਦੋਂ ਆਉਣੀਆਂ ਹੀ ਆਉਣੀਆਂ ਨੇ। ਠੀਕ ਹੈ, ਤਾਂ ਇਸ ਕਰਕੇ ਹਮੇਸ਼ਾ ਉਹਨਾਂ ਦਾ ਸਾਹਮਣਾ ਕਰਨਾ ਤੇ ਉਹਦੇ ਲਈ ਤਿਆਰ ਰਹਿਣਾ। ਉਸ ਤੋਂ ਬਾਅਦ ਹੈ, ਧੂੰਆਂ, ਅੱਗ, ਛੋਟੀਆਂ ਸੱਟਾਂ, ਜਲਣ, ਬਿਜਲੀ ਦੇ ਖਤਰੇ, ਬੇਮੌਸਮੀ ਬਾਰਿਸ਼, ਡਿੱਗੇ ਦਰਖਤ, ਸੰਕਟਕਾਲੀਨ ਸਥਿਤੀਆਂ ਦਾ ਸਾਹਮਣਾ ਕਰਨ ਲਈ ਹੇਠਲੇ ਵਿੱਚੋਂ ਕਿਹੜਾ ਸਭ ਤੋਂ ਵਧੀਆ ਤਰੀਕਾ ਹੈ? ਠੀਕ ਹੈ, ਕਿਹੜਾ ਤਰੀਕਾ ਸਭ ਤੋਂ ਵਧੀਆ ਹੈ ਬੱਚਿਓ? ਸੋਚੋ, ਉਦੋਂ ਤੱਕ ਉਡੀਕ ਕਰੋ ਜਦੋਂ ਤੱਕ ਐਮਰਜੈਂਸੀ ਨਹੀਂ ਆ ਜਾਂਦੀ। ਠੀਕ ਹੈ, ਆਪਾਂ ਹੱਥ ਤੇ ਹੱਥ ਰੱਖ ਕੇ ਬੈਠਦੇ ਰਹੀਏ, ਸੋਚਦੇ ਰਹੀਏ, ਠੀਕ ਹੈ, ਇਹ ਤਾਂ ਤਰੀਕਾ ਗਲਤ ਹੈ ਕਿ ਆਪਾਂ ਉਡੀਕ ਕਰੀਏ ਜਦ ਐਮਰਜੈਂਸੀ ਆਊਗੀ ਤੇ ਫਿਰ ਆਪਾਂ ਉਹਦਾ ਹੱਲ ਕਰਾਂਗੇ। ਨਹੀਂ ਬੱਚਿਓ, ਇਹ ਸਹੀ ਤਰੀਕਾ ਨਹੀਂ ਹੈ। ਆਉਣ ਵਾਲੀਆਂ ਸੰਭਾਵੀ ਸੰਕਟਕਾਲੀਨ ਸਥਿਤੀਆਂ ਬਾਰੇ ਪਰਿਵਾਰ, ਸਮਾਜ ਦੇ ਮੈਂਬਰਾਂ ਨਾਲ ਨਿਯਮਤ ਚਰਚਾ ਕਰਨੀ, ਸੁਰੱਖਿਅਤ ਸੰਬੰਧੀ ਯੋਜਨਾ ਤਿਆਰ ਕਰਨੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਉੱਪਰ ਦੂਸਰੇ ਕੁਐਸਚਨ ਦੇ ਵਿੱਚ ਵੀ ਦੱਸ ਚੁੱਕਿਆ। ਠੀਕ ਹੈ, ਤੁਸੀਂ ਦੇਖਿਆ ਹੋਣਾ ਆਪਾਂ ਨੇ ਆਪਣੇ ਸਕੂਲਾਂ ਦੇ ਵਿੱਚ ਜਿਹੜੇ ਫਾਇਰ ਐਕਸਟਿੰਗੁਇਸ਼ਰ ਲਗਾਏ ਹੋਏ ਨੇ, ਠੀਕ, ਅੱਗ ਬੁਝਾਊ ਯੰਤਰ ਰੱਖੇ ਹੋਏ ਨੇ, ਤਾਂ ਅਸੀਂ ਉਹ ਕਿਉਂ ਰੱਖੇ ਹੋਏ ਨੇ? ਕਿਉਂਕਿ ਜੇ ਕੋਈ ਸੰਭਾਵੀ ਸੰਕਟਕਾਲੀਨ ਸਥਿਤੀ ਆਉਂਦੀ ਆ ਤਾਂ ਅਸੀਂ ਉਹਦੇ ਲਈ ਕੀ ਕਰੀਏ? ਠੀਕ ਹੈ, ਫਿਰ ਤੁਹਾਨੂੰ ਸਮੇਂ-ਸਮੇਂ ਤੇ ਦੱਸਿਆ ਵੀ ਜਾਂਦਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਚਲਾਉਣਾ ਆ, ਤੇ ਉਹ ਸਾਡੀ ਕੀ ਹੈ ਕਿ ਯੋਜਨਾ ਹੈਗੀ ਆ। ਤਾਂ ਇਸ ਕਰਕੇ ਇਹਦਾ ਸਹੀ ਆਨਸਰ ਹੈ, ਆਉਣ ਵਾਲੀਆਂ ਸੰਭਾਵੀ ਸੰਕਟਕਾਲੀਨ ਸਥਿਤੀਆਂ ਬਾਰੇ ਪਰਿਵਾਰ 'ਚ ਵੀ ਗੱਲ ਕਰਨੀ ਚਾਹੀਦੀ ਹੈ, ਸਮਾਜ 'ਚ ਵੀ ਗੱਲ ਕਰਨੀ ਚਾਹੀਦੀ ਹੈ ਤੇ ਸੁਰੱਖਿਆ ਸੰਬੰਧੀ ਯੋਜਨਾ ਵੀ ਕਰਨੀ ਚਾਹੀਦੀ ਹੈ, ਜਿਹੜੀ ਕਿ ਸਾਡੀਆਂ ਸਰਕਾਰਾਂ ਤੇ ਸਾਡੇ ਜਿਹੜੇ ਸਮਾਜ ਦੇ ਵਿੱਚ ਇਸ ਬਾਰੇ ਘੱਟ ਗੱਲ ਹੁੰਦੀ ਹੈ। ਅਗਰ ਆਪਾਂ ਸਹੀ ਤਰੀਕੇ ਨਾਲ ਦੇਖੀਏ ਤਾਂ ਬਾਹਰਲੇ ਦੇਸ਼ਾਂ ਵਿੱਚ ਇਸ ਬਾਰੇ ਬਹੁਤ ਜ਼ਿਆਦਾ ਬੱਚਿਆਂ ਨੂੰ ਪੜ੍ਹਾਇਆ ਤੇ ਸਿਖਾਇਆ ਜਾਂਦਾ ਆ, ਠੀਕ ਹੈ। ਇਸੇ ਕਰਕੇ ਮੈਂ ਚਾਹੁੰਦਾ ਕਿ ਮੈਂ ਇਸ ਦੇ ਉੱਤੇ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਦੱਸਾਂ, ਉਹ ਮੈਂ ਇਸ ਤੋਂ ਬਾਅਦ ਵੀਡੀਓ ਬਣਾਵਾਂਗਾ, ਠੀਕ। ਤਾਂ ਇਸੇ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਉਹ ਵੀਡੀਓ ਵੀ ਪ੍ਰਾਪਤ ਹੋ ਸਕੇ। ਅੱਗੇ ਹੈ, ਭਾਰਤ ਵਿੱਚ ਬੇਮੌਸਮੀ ਬਾਰਿਸ਼ ਕਾਰਨ ਕਿਹੜੀਆਂ ਫਸਲਾਂ ਸਭ ਤੋਂ ਵੱਧ ਪ੍ਰਭਾਵਿਤ ਹੁੰਦੀਆਂ ਨੇ? ਠੀਕ ਹੈ, ਚਾਵਲ ਤੇ ਗੰਨਾ। ਤੁਹਾਨੂੰ ਪਤਾ ਹੈ ਕਿ ਚਾਵਲ ਤੇ ਗੰਨੇ ਨੂੰ ਤਾਂ ਕਾਫੀ ਪਾਣੀ ਚਾਹੀਦਾ, ਜਲਦੀ ਖਰਾਬ ਨਹੀਂ ਹੁੰਦੀ। ਚਾਹ ਤੇ ਕੌਫੀ, ਇਹ ਢਲਾਨਦਾਰ ਜਿਹੜੀਆਂ ਨੇ, ਚਾਹ ਤੇ ਕੌਫੀ ਨੂੰ ਵੀ ਬਾਰਿਸ਼ ਕਾਫੀ ਜ਼ਿਆਦਾ ਚਾਹੀਦੀ ਹੈ ਤੇ ਢਲਾਨਦਾਰ ਜਿਹੜੀ ਹੁੰਦੀ ਹੈ ਜ਼ਮੀਨ, ਉਸ ਦੇ ਉੱਤੇ ਬੀਜੀ ਜਾਂਦੀ ਹੈ, ਇਸ ਕਰਕੇ ਇਹਨੂੰ ਵੀ ਜਿਹੜੇ ਨੇ ਉਹ ਜ਼ਿਆਦਾ ਬਾਰਿਸ਼ ਖਰਾਬ ਨਹੀਂ ਕਰਦੀ। ਇਹਨਾਂ ਵਿੱਚ ਕੋਈ ਵੀ ਨਹੀਂ। ਨਹੀਂ ਬੱਚਿਓ, ਕਣਕ ਹੈ, ਸਰ੍ਹੋਂ ਹੈ ਤੇ ਦਾਲਾਂ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਚਿਰ ਲੰਬੇ ਸਮੇਂ ਲਈ ਪਾਣੀ ਜਿਹੜਾ ਉਹ ਨਹੀਂ ਖੜ੍ਹਾ ਰਹਿਣਾ ਚਾਹੀਦਾ ਤੇ ਬੇਮੌਸਮੀ ਬਾਰਿਸ਼ ਹੈ ਜਿਹੜੀ ਉਹ ਹਮੇਸ਼ਾ ਹੀ ਕਣਕ, ਸਰ੍ਹੋਂ ਤੇ ਦਾਲਾਂ ਨੂੰ ਖਰਾਬ ਕਰਦੀ ਹੈ। ਉਸ ਤੋਂ ਬਾਅਦ ਹੈ, ਸਰਕਾਰ ਦੁਆਰਾ ਜੀਵ ਜੰਤੂਆਂ ਦੀ ਰੱਖਿਆ ਲਈ ਕੁਝ ਖੇਤਰ ਰਾਖਵੇਂ ਰੱਖੇ ਗਏ ਹਨ ਜਿੱਥੇ ਉਹਨਾਂ ਨੂੰ ਜੰਗਲ ਵਰਗੇ ਕੁਦਰਤੀ ਵਾਤਾਵਰਨ ਮਿਲਦਾ ਹੈ, ਠੀਕ ਹੈ। ਰੁੱਖਾਂ ਨੂੰ ਕੱਟਣ, ਸ਼ਿਕਾਰ ਕਰਨ ਪਾਬੰਦੀ ਹੁੰਦੀ ਹੈ। ਇਹਨਾਂ ਖੇਤਰਾਂ ਨੂੰ ਕੀ ਆਖਦੇ ਹਨ? ਠੀਕ, ਕੀ ਇਹਨਾਂ ਨੂੰ ਚਿੜੀਆਘਰ ਆਖਦੇ ਹਨ? ਨਹੀਂ, ਚਿੜੀਆਘਰ 'ਚ ਤਾਂ ਬੱਚੇ ਜਾਨਵਰ ਨੇ ਜਿਹੜੇ ਉਹ ਮਨੁੱਖਾਂ ਦੇ ਜਿਹੜਾ ਮਨੋਰੰਜਨ ਲਈ ਇੱਕ ਤਰ੍ਹਾਂ ਨਾਲ ਰੱਖੇ ਜਾਂਦੇ ਨੇ। ਜੰਗਲ ਜੰਗਲ ਹੈਗੇ ਨੇ, ਪਰ ਇੱਥੇ ਗੱਲ ਕੀ ਕਰੀਏ, ਸਰਕਾਰ ਦੁਆਰਾ ਜੀਵ ਜੰਤੂ ਰੱਖਿਆ, ਉਹ ਹੁੰਦੀਆਂ ਨੇ ਸੁਰੱਖਿਅਤ ਰੱਖਾਂ, ਠੀਕ ਹੈ। ਸੁਰੱਖਿਅਤ ਰੱਖਾਂ, ਭਾਰਤ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਨੈਸ਼ਨਲ ਪਾਰਕ ਨੇ ਜਿੱਥੇ ਕਿ ਜਾਨਵਰਾਂ ਨੂੰ ਜਿਹੜਾ ਸੁਰੱਖਿਅਤ ਰੱਖਿਆ ਜਾਂਦਾ ਹੈ। ਜਿਸ ਤਰ੍ਹਾਂ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ, ਆਪਾਂ ਛੱਤਬੀੜ ਜਿਹੜਾ ਟੂਰ 'ਤੇ ਗਏ ਸੀ, ਉਹਦੇ ਵਿੱਚ ਕੁਛ ਪਾਰਟ ਜਿਹੜਾ ਆ ਉਹ ਚਿੜੀਆ ਘਰ ਦਾ ਹੈਗਾ, ਜਿੱਧਰਲੇ ਪਾਸੇ ਜਿਹੜੇ ਨੇ ਸ਼ੇਰ ਰੱਖੇ ਹੋਏ ਨੇ, ਉਹ ਸੁਰੱਖਿਅਤ ਰੱਖਾਂ ਨੇ। ਉਹ ਕਾਫੀ ਜੰਗਲ ਆ ਜਿਹੜਾ ਉਹ ਕੁਦਰਤੀ ਰੂਪ ਦੇ ਵਿੱਚ ਰੱਖ ਕੇ ਜਿਹੜਾ ਆ ਉਹਦੀ ਜਿਹੜੀ ਆ ਆਲੇ ਦੁਆਲੇ ਤੋਂ ਬੈਰੀਕੇਡਿੰਗ ਕੀਤੀ ਹੋਈ ਆ ਤਾਂ ਕਿ ਉੱਥੇ ਜਿਹੜੇ ਜਾਨਵਰ ਨੇ ਉਹ ਕੁਦਰਤੀ ਰੂਪ ਵਿੱਚ ਰਹਿ ਸਕਣ। ਅੱਜ ਕੱਲ੍ਹ ਬਹੁਤ ਸਾਰੇ ਜੰਗਲੀ ਜੀਵ ਪ੍ਰਜਾਤੀਆਂ ਖਤਮ ਹੋ ਚੁੱਕੀਆਂ ਹਨ, ਠੀਕ ਹੈ, ਕੁਝ ਖਤਮ ਹੋਣ ਕਰਾ ਰਹੇ ਹਨ। ਕੀ ਤੁਹਾਨੂੰ ਪਤਾ ਹੈ ਸਾਡਾ ਰਾਸ਼ਟਰੀ ਜਾਨਵਰ ਇਸ ਸਮੇਂ ਸੰਕਟ ਵਿੱਚ ਹੈ ਤੇ ਉਹ ਕਿਹੜਾ ਹੈ ਸਾਡਾ ਰਾਸ਼ਟਰੀ ਜਾਨਵਰ? ਠੀਕ ਹੈ, ਸਾਡਾ ਰਾਸ਼ਟਰੀ ਜਾਨਵਰ ਹੈ ਬੱਚਿਓ ਬਾਘ, ਠੀਕ ਹੈ, ਜਿਹਨੂੰ ਅਸੀਂ ਟਾਈਗਰ ਵੀ ਕਹਿੰਦੇ ਹਾਂ। ਉਸ ਤੋਂ ਬਾਅਦ ਹੈ ਜੰਗਲੀ ਜੀਵਨ ਨੂੰ, ਹੁਣ ਤੁਸੀਂ ਮੈਨੂੰ ਰਾਸ਼ਟਰੀ ਜਾਨਵਰ ਤਾਂ ਹੋ ਗਿਆ, ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਸਾਡਾ ਰਾਸ਼ਟਰੀ ਪੰਛੀ ਕਿਹੜਾ ਹੈ, ਠੀਕ ਹੈ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਪਤਾ ਲੱਗੇ ਕਿ ਤੁਸੀਂ ਕਿੰਨੇ ਜਣੇ ਦੇਖ ਰਹੇ ਹੋ ਤੇ ਅਗਰ ਕੋਈ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਘਾਟ ਲੱਗਦੀ ਹੈ ਤਾਂ ਉਸ ਬਾਰੇ ਵੀ ਮੈਨੂੰ ਜਾਣਕਾਰੀ ਜ਼ਰੂਰ ਦਿਆ ਕਰੋ। ਉਸ ਤੋਂ ਬਾਅਦ ਹੈ ਸਾਡੇ ਕੋਲ ਜੰਗਲੀ ਜੀਵਨ ਨੂੰ ਬਚਾਉਣ ਲਈ ਜੰਗਲੀ ਜੀਵਨ ਸੁਰੱਖਿਆ ਹਫ਼ਤਾ ਵੀ ਮਨਾਇਆ ਜਾਂਦਾ ਹੈ, ਠੀਕ ਹੈ। ਵਾਈਲਡ ਲਾਈਫ ਨੂੰ ਬਚਾਉਣਾ ਸਾਡੇ ਸਾਰਿਆਂ ਲਈ, ਸਾਨੂੰ ਪਤਾ ਕਿ ਲਾਈਫ ਦੀ ਜਿਹੜਾ ਸਾਈਕਲ ਹੈ ਕੁਦਰਤ ਦਾ, ਠੀਕ ਹੈ, ਉਹਨੂੰ ਬਚਾਉਣ ਲਈ ਇਹਨਾਂ ਦੀ ਬਹੁਤ ਜ਼ਰੂਰਤ ਹੈ। ਤਾਂ ਜੰਗਲੀ ਜੀਵਨ ਸੰਭਾਲ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ ਹੈ। ਭਾਰਤ ਵਿੱਚ ਰਾਸ਼ਟਰੀ ਜੰਗਲੀ ਜੀਵਨ ਸੁਰੱਖਿਆ ਹਫ਼ਤਾ ਕਦੋਂ ਮਨਾਇਆ ਜਾਂਦਾ ਹੈ? ਠੀਕ ਹੈ, ਭਾਰਤ ਦੇ ਵਿੱਚ ਬੱਚਿਓ ਮਨਾਇਆ ਜਾਂਦਾ ਹੈ ਹਰ ਸਾਲ 2 ਅਕਤੂਬਰ ਤੋਂ ਲੈ ਕੇ 8 ਅਕਤੂਬਰ ਤੱਕ, ਠੀਕ ਹੈ। ਇਹ ਸ਼ੁਰੂ ਕੀਤਾ ਗਿਆ ਸੀ 1952 ਦੇ ਵਿੱਚ, ਠੀਕ। ਉਸ ਤੋਂ ਬਾਅਦ ਹੈ ਭਾਵੇਂ ਅਜੋਕੇ ਮਨੁੱਖ ਨੇ ਬਹੁਤ ਉੱਨਤੀ ਕਰ ਲਈ ਹੈ, ਪਰ ਅੱਜ ਵੀ ਉਸ ਨੂੰ ਜਿਉਂਦੇ ਰਹਿਣ ਲਈ ਕੁਦਰਤ ਵੱਲੋਂ ਕੁਦਰਤੀ ਸਰੋਤਾਂ 'ਤੇ ਨਿਰਭਰ ਰਹਿਣਾ ਪੈਂਦਾ ਹੈ। ਹੇਠ ਦਿੱਤਿਆਂ ਵਿੱਚੋਂ ਕੁਦਰਤੀ ਸਰੋਤਾਂ ਦੀ ਚੋਣ ਕਰੋ। ਠੀਕ ਹੈ, ਕੁਦਰਤੀ ਸਰੋਤ ਕਿਹੜੇ? ਜਿਹੜੇ ਸਾਨੂੰ ਕੁਦਰਤ ਤੋਂ ਪ੍ਰਾਪਤ ਹੁੰਦੇ ਨੇ। ਅਗਰ ਆਪਾਂ ਗੱਲ ਕਰੀਏ ਸਾਰਿਆਂ ਦੀ, ਤਾਂ ਬੱਸ, ਰੇਲ, ਸਕੂਟਰ ਇਹ ਬੰਦੇ ਦੇ ਬਣਾਏ ਹੋਏ ਨੇ। ਮੋਬਾਈਲ, ਲੈਪਟਾਪ ਇਹ ਵੀ ਬੰਦੇ ਦੇ ਬਣਾਏ ਹੋਏ ਨੇ। ਠੀਕ ਹੈ, ਤਾਂ ਕੀ ਹੈ ਸਾਡੇ ਕੁਦਰਤੀ ਸਰੋਤ? ਜੰਗਲ ਨੇ, ਹਵਾ ਆ, ਮਿੱਟੀ ਅਤੇ ਪਾਣੀ। ਉਸ ਤੋਂ ਬਾਅਦ ਹੈ, ਜੰਗਲ ਸਾਡੇ ਮਹੱਤਵਪੂਰਨ ਕੁਦਰਤੀ ਸਰੋਤ ਹਨ। ਉਹ ਕਿਹੜੀ ਕਿਰਿਆ ਰਾਹੀਂ ਵਾਯੂਮੰਡਲ ਵਿੱਚ ਕਾਰਬਨ ਡਾਈਆਕਸਾਈਡ ਨੂੰ ਪ੍ਰਾਪਤ ਕਰਕੇ ਆਕਸੀਜਨ ਛੱਡਦੇ ਹਨ? ਠੀਕ ਹੈ, ਉਹ ਕਿਹੜੀ ਕਿਰਿਆ ਹੈ ਬੱਚਿਓ? ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ। ਠੀਕ, ਜਿਹਦੇ ਨਾਲ ਕੀ ਕਰਦੇ ਨੇ ਉਹ? ਕਾਰਬਨ ਡਾਈਆਕਸਾਈਡ ਨੂੰ ਪ੍ਰਾਪਤ ਕਰਕੇ ਆਕਸੀਜਨ ਸਾਨੂੰ ਦਿੰਦੇ ਨੇ। ਉਸ ਤੋਂ ਬਾਅਦ ਹੈ, ਬਾਸ਼ਪੀਕਰਨ ਕਿਰਿਆ ਕਿਹੜੀ ਹੁੰਦੀ ਹੈ? ਜਿਹੜੀ ਪਾਣੀ ਦਾ ਭਾਫ ਦੇ ਰੂਪ ਵਿੱਚ ਬਦਲਣਾ। ਠੀਕ, ਇਹ ਰੁੱਤ ਵਰਖਾ ਦੀ ਰੁੱਤ ਤੋਂ ਬਾਅਦ ਆਉਂਦੀ ਹੈ। ਇਸ ਰੁੱਤ ਵਿੱਚ ਰੁੱਖ ਆਪਣੇ ਪੱਤੇ ਝਾੜ ਦਿੰਦੇ ਹਨ। ਦੱਸੋ ਇਹ ਕਿਹੜੀ ਰੁੱਤ ਹੈ? ਠੀਕ ਹੈ, ਇੱਥੋਂ ਹੀ ਪਤਾ ਲੱਗਿਆ, ਪੱਤ ਝਾੜ। ਠੀਕ ਹੈ, ਪੱਤੇ ਝੜ ਗਏ ਤਾਂ ਪੱਤਝੜ ਰੁੱਤ ਆਉਂਦੀ ਹੈ, ਸਰਦੀਆਂ ਤੋਂ ਬਾਅਦ ਆਉਂਦੀ ਆ। ਤੁਸੀਂ ਦੇਖਿਆ ਹੋਣਾ ਹੁਣ ਸਰਦੀਆਂ ਸ਼ੁਰੂ ਹੋ ਗਈਆਂ। ਠੀਕ ਹੈ, ਤਾਂ ਹੁਣ ਕੀ ਆ, ਜਿਹੜੇ ਦਰਖਤਾਂ ਨੇ ਪੱਤੇ ਨੇ ਉਹ ਕੀ ਹੋ ਜਾਣੇ ਆ? ਵਰਖਾ ਦੀ ਰੁੱਤ ਤੋਂ ਬਾਅਦ ਆ ਗਈ ਤੇ ਉਸ ਤੋਂ ਬਾਅਦ ਕੀ ਹੋ ਗਈ ਇਹ? ਹੁਣ ਪੱਤੇ ਕੀ ਨੇ? ਝੜ ਰਹੇ ਨੇ। ਤਾਂ ਹੁਣ ਕਿਹੜੀ ਰੁੱਤ ਚੱਲ ਰਹੀ ਹੈ ਇੱਕ ਤਰ੍ਹਾਂ ਨਾਲ? ਉਹ ਪੱਤਝੜ ਦੀ ਰੁੱਤ ਹੀ ਹੈਗੀ ਆ। ਠੀਕ ਹੈ, ਉਹ ਲੰਘ ਕੇ ਹੁਣ ਸਰਦੀਆਂ ਦੀ ਰੁੱਤ ਆ ਜਿਹੜੀ ਉਹ ਸ਼ੁਰੂ ਹੋ ਰਹੀ ਹੈਗੀ ਆ। ਉਸ ਤੋਂ ਬਾਅਦ ਹੈ, ਮੈਂ ਇੱਕ ਨਾ ਨਵਿਆਉਣਯੋਗ ਕੁਦਰਤੀ ਸਰੋਤ ਹਾਂ। ਠੀਕ ਹੈ, ਮੈਨੂੰ ਬਣਨ 'ਚ ਲੱਖਾਂ ਸਾਲ ਲੱਗਦੇ ਹਨ। ਮੇਰੀ ਵਰਤੋਂ ਤਾਪ ਬਿਜਲੀ ਘਰਾਂ, ਭਾਫ ਇੰਜਣਾਂ ਵਿੱਚ, ਭਾਫ ਭੱਠੀਆਂ ਵਿੱਚ ਤਾਪ ਪੈਦਾ ਕਰਨ ਲਈ ਕੀਤੀ ਜਾਂਦੀ ਹੈ। ਦੱਸੋ ਮੈਂ ਕੌਣ ਹਾਂ? ਠੀਕ ਹੈ, ਕੌਣ ਹੈ ਬੱਚੇ? ਕੋਲਾ। ਠੀਕ, ਤਾਪ ਬਿਜਲੀ ਘਰਾਂ 'ਚ ਕੀ ਵਰਤਿਆ ਜਾਂਦਾ? ਕੋਲਾ ਵਰਤਿਆ ਜਾਂਦਾ। ਪੁਰਾਣੇ ਪਹਿਲਾਂ ਜਿਹੜੇ ਇੰਜਣ ਸੀ ਰੇਲਵੇ ਦੇ, ਹੁਣ ਤਾਂ ਬਿਜਲੀ ਨਾਲ ਚੱਲਣ ਲੱਗ ਗਏ, ਪਹਿਲਾਂ ਉਹ ਇੰਜਣ ਭਾਫ ਨਾਲ ਚੱਲਦੇ ਸੀ, ਤਾਂ ਉਹਨੂੰ ਵੀ ਹੀਟ ਕਰਨ ਦੇ ਲਈ ਕੀ ਵਰਤਿਆ ਜਾਂਦਾ ਸੀ? ਕੋਲਾ। ਤੇ ਭੱਠੀਆਂ ਦੇ ਵਿੱਚ ਵੀ, ਹੁਣ ਵੀ ਜਿਹੜੀਆਂ ਵੱਡੀਆਂ ਭੱਠੀਆਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਕੋਲਾ ਵਰਤਿਆ ਜਾਂਦਾ। ਹੁਣ ਤਾਂ ਜਿਹੜੀਆਂ ਇਲੈਕਟ੍ਰੋਨਿਕ ਤੇ ਆਪਾਂ ਡੀਜ਼ਲ ਵਾਲੀਆਂ ਭੱਠੀਆਂ ਦਾ ਇਸਤੇਮਾਲ ਵੀ ਕਰਦੇ ਹੈਗੇ ਹਾਂ ਤੇ ਗੈਸ ਵਾਲੀਆਂ ਭੱਠੀਆਂ ਦਾ ਇਸਤੇਮਾਲ ਕਰਦੇ ਹਾਂ, ਪਰ ਪਹਿਲਾਂ ਜ਼ਿਆਦਾਤਰ ਕੋਲਾ ਹੀ ਵਰਤਿਆ ਜਾਂਦਾ ਸੀ। ਹੁਣ ਹੈ ਤਸਵੀਰ ਦਰਸਾ ਰਹੀ ਆ, ਜਿਹਦੇ ਵਿੱਚ ਕੀ ਹੈ ਕਿ ਰੁੱਖ ਜਿਹੜੀ ਆ, ਰੁੱਖਾਂ ਨੂੰ ਕੀ ਦਿਖਾਉਂਦੀ ਹੈ ਸਾਨੂੰ। ਆ ਦੇਖੋ, ਕੀ ਦੇਖ ਰਹੇ ਹਾਂ ਤਸਵੀਰ ਦੇ ਵਿੱਚ ਤੁਸੀਂ? ਤਸਵੀਰ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਰੁੱਖ ਦੇ ਨਾਲ ਕੁਛ ਇੱਕ ਬੱਚੇ ਤੇ ਉਹਨਾਂ ਦੀ ਮਦਰ ਹੈ ਜਿਹੜੀ ਉਹ ਚਿਪਕੀ ਹੋਈ ਹੈ ਤੇ ਇੱਕ ਬੰਦਾ ਉਹਨੂੰ ਕੀ ਕਰ ਰਿਹਾ? ਕੱਟਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਹੈ ਬੱਚਿਓ, ਇਹ ਬੱਚਿਓ ਜਿਹੜੀ ਘਟਨਾ ਹੈਗੀ ਹੈ ਇੱਕ ਤਰ੍ਹਾਂ ਨਾਲ, ਇਸ ਸਮੇਂ ਇੱਕ ਚਿਪਕੋ ਅੰਦੋਲਨ ਭਾਰਤ ਦੇ ਵਿੱਚ ਚੱਲਿਆ ਸੀ। ਠੀਕ ਹੈ, ਉੱਤਰਾਖੰਡ ਦੇ ਵਿੱਚ, ਜਿਹੜਾ ਅੱਜ ਦਾ ਉੱਤਰਾਖੰਡ ਹੈ, 1973 ਦੇ ਵਿੱਚ। ਠੀਕ ਹੈ, ਜਿਹਦੇ ਵਿੱਚ ਜਿਹੜਾ ਚਾਂਦੀ ਪ੍ਰਸਾਦ ਜਿਹੜੇ ਭੱਟ ਸੀ, ਉਹਨਾਂ ਨੇ ਇਹ ਮੂਵਮੈਂਟ ਚਲਾਈ ਸੀ। ਤੇ ਉਸ ਤੋਂ ਬਾਅਦ ਜਿਹੜੇ ਇੱਕ ਬਹੁਤ ਹੀ ਸਮਾਜ ਸੇਵਕ ਸੀਗੇ ਸੁੰਦਰ ਲਾਲ ਬਹੁਗੁਣਾ, ਉਹਨਾਂ ਨੇ ਵੀ ਇਹ ਮੂਵਮੈਂਟ ਦੇ ਵਿੱਚ ਨਾਲ ਬਹੁਤ ਸਾਰੇ ਜਿਹੜੇ ਸੀ ਰੁੱਖ ਸੀ, ਉਹਨਾਂ ਦੀ ਰੱਖਿਆ ਕੀਤੀ। ਜਿਹੜੇ ਲੋਕਲ ਲੋਕ ਸੀਗੇ, ਠੀਕ ਹੈ, ਉਹਨਾਂ ਲਈ ਰੁੱਖ ਸੀ ਜਿਹੜੇ ਉਹ ਬਹੁਤ ਫਾਇਦੇਮੰਦ ਸੀ, ਤਾਂ ਉਹਨਾਂ ਨੇ ਇਹਨਾਂ ਦੇ ਨਾਲ ਚਿਪਕ ਕੇ ਜਿਹੜਾ ਇੱਕ ਸ਼ਾਂਤੀਮਈ ਤਰੀਕੇ ਦੇ ਨਾਲ ਸਰਕਾਰ ਨੂੰ ਜਿਹੜਾ ਸੀ ਉਹ ਰੁੱਖਾਂ ਨੂੰ ਕੱਟਣ ਤੋਂ ਬਚਾਇਆ ਸੀ। ਤਾਂ ਇਹ ਸਾਨੂੰ ਕੀ ਰੁੱਖ ਕੱਟਣੇ ਚਾਹੀਦੇ ਹਨ ਦਿਖਾ ਰਹੀ ਹੈ? ਨਹੀਂ, ਠੀਕ ਹੈ। ਸਾਨੂੰ ਰੁੱਖ ਕੱਟੇ ਜਾਣ ਤੋਂ ਰੋਕਣਾ ਚਾਹੀਦਾ ਹੈ, ਸਾਨੂੰ ਨਵੇਂ ਰੁੱਖ ਨਹੀਂ ਲਗਾਉਣੇ ਚਾਹੀਦੇ, ਰੁੱਖਾਂ ਨਾਲ ਪ੍ਰਦੂਸ਼ਣ ਫੈਲਦਾ ਹੈ। ਤਾਂ ਇਹ ਸਾਨੂੰ ਕੀ ਕਰਦੀ ਆ? ਸਾਨੂੰ ਰੁੱਖ ਨਹੀਂ ਕੱਟੇ ਜਾਣ ਤੋਂ ਜਿਹੜੀ ਆ ਉਹ ਰੋਕਣੇ ਦੀ ਜਿਹੜੀ ਇਹ ਸਾਨੂੰ ਤਸਵੀਰ ਹੈ ਉਹ ਦਿਖਾ ਰਹੀ ਆ। ਤੇ ਮੈਂ ਤੁਹਾਨੂੰ ਦੱਸਿਆ, ਇਹਦਾ ਵੀ ਯਾਦ ਰੱਖਿਓ, ਚਿਪਕੋ ਅੰਦੋਲਨ 1973। ਜਿਹੜੇ ਕੁਐਸਚਨਸ ਦੇ ਆਨਸਰ ਦੱਸਦਾ ਹੁੰਦਾ ਬੱਚੇ, ਉਸ ਦੇ ਨਾਲ ਨਾਲ ਜੋ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਉਸ ਨੂੰ ਵੀ ਨੋਟ ਕਰ ਲਿਆ ਕਰੋ। ਉਸ ਤੋਂ ਬਾਅਦ ਹੈ, ਹਰਮੀਤ ਰਾਜਸਥਾਨ 'ਚ ਰਹਿੰਦਾ ਹੈ, ਉਸ ਦਾ ਰਾਜ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਨਾਲ ਲੱਗਦਾ ਹੈ, ਠੀਕ ਹੈ, ਅੰਤਰਰਾਸ਼ਟਰੀ ਸਰਹੱਦ। ਤਾਂ ਨਕਸ਼ੇ ਵਿੱਚ ਜਿਹੜੇ ਆ ਉਹ ਦਰਸਾਉਣ ਲਈ ਕਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ? ਬੱਚੇ, ਤੁਹਾਡੇ ਕੋਲ ਨਾ ਪਾਠ ਨੰਬਰ 1 ਤੋਂ ਲੈ ਕੇ 4 ਤੱਕ ਜਿਹੜੇ ਨਕਸ਼ਿਆਂ ਨਾਲ ਸੰਬੰਧਿਤ ਪਾਠ ਨੇ ਤੁਹਾਡੇ ਸਮਾਜਿਕ ਵਿਗਿਆਨ ਦੀ ਕਿਤਾਬ ਵਿੱਚ, ਉਹਦੇ ਵਿੱਚ ਇਹ ਸਾਰੇ ਚਿੰਨ੍ਹਾਂ ਦੀ ਜਿਹੜੀ ਆ ਪੂਰੀ ਜਿਹੜੀ ਹੈ ਜਾਣਕਾਰੀ ਉਹ ਦਿੱਤੀ ਹੋਈ ਹੈਗੀ ਆ, ਠੀਕ ਹੈ। ਤਾਂ ਅੰਤਰਰਾਸ਼ਟਰੀ ਸਰਹੱਦ ਨੂੰ ਅਸੀਂ ਕਿਸ ਤਰ੍ਹਾਂ ਦਿਖਾਉਂਦੇ ਹਾਂ? ਇੱਕ ਲਾਈਨ ਮਾਰ ਕੇ ਵਿੱਚ ਡਾਟ ਮਾਰ ਕੇ, ਜਿਹੜਾ ਏ ਆਪਸ਼ਨ ਹੈਗਾ, ਠੀਕ ਹੈ। ਜਿਹੜੀ ਸਾਡੀ ਰਾਸ਼ਟਰੀ ਸਰਹੱਦ ਹੁੰਦੀ ਜਿੱਦਾਂ ਪੰਜਾਬ ਤੇ ਹਰਿਆਣਾ ਦੀ ਆ, ਉਹਨੂੰ ਅਸੀਂ ਇਸ ਤਰ੍ਹਾਂ ਸਿਰਫ ਡਾਟ ਮਾਰ ਕੇ ਦਿਖਾਉਂਦੇ ਹਾਂ, ਠੀਕ ਹੈ। ਤੇ ਅੱਗੇ ਵਾਲੀ ਹੈ ਜਿਹੜੀ ਇਸ ਜਿਹੜੀ ਹੈ, ਜਿਸ ਤਰ੍ਹਾਂ ਉਹਨਾਂ ਲਾਈਨ ਮਾਰ ਕੇ ਵਿੱਚ ਆਹ ਲਾਈਨਾਂ ਮਾਰੀਆਂ ਹੋਈਆਂ ਨੇ, ਇਹਦੇ ਨਾਲ ਅਸੀਂ ਕੀ ਦਿਖਾਉਂਦੇ ਹਾਂ? Metre gauge. Metre gauge ਤੋਂ ਭਾਵ ਕਿ ਜਿਹੜੀ ਟ੍ਰੇਨ ਦਾ ਟਰੈਕ ਹੈ ਉਹ ਕਿਹੜਾ ਵੱਡਾ ਟਰੈਕ ਹੁੰਦਾ, ਠੀਕ ਹੈ। ਇੱਕ ਸ਼ਾਰਟ ਗੇਜ ਹੁੰਦਾ, ਇੱਕ ਮੀਟਰ ਗੇਜ ਹੁੰਦਾ। ਤੇ ਆਹ ਜਿਹੜਾ ਆ ਉਹ ਰੇਲਵੇ ਰੋਡ ਲਈ, ਰੇਲ ਰੋਡ ਜਿਹੜੇ ਹੁੰਦੇ ਨੇ, ਰੋਡ ਮਤਲਬ ਜਿੱਥੇ ਟਰੈਕ ਨੇ, ਉਹ ਦਿਖਾਉਣ ਲਈ ਵਰਤੀ ਜਾਂਦੀ ਹੈਗੀ, ਠੀਕ ਹੈ। ਇਸ ਤਰ੍ਹਾਂ ਅਲੱਗ-ਅਲੱਗ ਸਾਈਨ ਦੇ ਨਾਲ ਅਸੀਂ ਅਲੱਗ-ਅਲੱਗ ਜਿਹੜਾ ਵਰਤਦੇ ਹਾਂ। ਇਹਦੇ ਲਈ ਤੁਸੀਂ ਉਹ ਜਿਹੜਾ ਲੈਸਨ ਦੇ ਵਿੱਚ ਤੁਹਾਡੇ ਚਿੰਨ੍ਹ ਦਿੱਤੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਜ਼ਰੂਰ ਯਾਦ ਕਰ ਲੈਣਾ। ਅੱਗੇ ਹੈ, ਕੁਦਰਤੀ ਆਫਤ ਭੂਚਾਲ ਦੇ ਆਉਣ ਨਾਲ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਠੀਕ ਹੈ। ਹੁਣ ਇਹਦੇ ਲਈ ਸਭ ਤੋਂ ਵੱਡੀ ਟ੍ਰਿਕ ਹੈਗੀ ਆ ਜਿਹੜੀ, ਉਹ ਕੀ ਆ? ਉਹ ਸਾਨੂੰ ਤੁਹਾਡੇ ਕੋਲ ਹੈਗੀ ਆ, ਦਿੱਤੀ ਵੀ ਹੋਈ ਆ ਤੁਹਾਡੀ ਬੁੱਕ ਦੇ ਵਿੱਚ ਵੀ, ਸੱਤਵੀਂ ਦੀ ਕਿਤਾਬ ਦੇ ਵਿੱਚ ਵੀ ਦਿੱਤੀ ਹੋਈ ਆ ਇੰਗਲਿਸ਼ ਵਾਲੀ 'ਚ, ਡਰੋਪ, ਕਵਰ ਐਂਡ ਹੋਲਡ, ਠੀਕ ਹੈ। ਇਹ ਮੇਨ ਟੈਕਨੀਕ ਹੁੰਦੀ ਆ। ਜੇ ਭੂਚਾਲ ਆ ਜਾਂਦਾ ਆ ਤਾਂ ਉਹਦੇ ਡਰੋਪ ਦਾ ਮੀਨਸ ਕੀ ਹੁੰਦਾ? ਥੱਲੇ ਝੁਕ ਜਾਣਾ। ਕਵਰ ਦਾ ਮਤਲਬ ਕੀ ਹੁੰਦਾ? ਕਿ ਆਪਣੇ ਸਿਰ ਨੂੰ ਕਿਸੇ ਚੀਜ਼ ਨਾਲ ਢੱਕ ਲੈਣਾ, ਠੀਕ ਹੈ। ਤੇ ਫਿਰ ਦੂਸਰਾ ਹੁੰਦਾ ਹੋਲਡ, ਕੋਈ ਮਜ਼ਬੂਤ ਚੀਜ਼ ਨੂੰ ਤੁਸੀਂ ਇੱਕ ਹੱਥ ਦੇ ਨਾਲ ਫੜ ਲੈਣਾ, ਠੀਕ। ਤਾਂ ਹੁਣ ਇਹਦੇ ਵਿੱਚ ਕੀ ਆ? ਛੱਤ ਉੱਤੇ ਚੜ੍ਹ ਜਾਣਾ? ਨਹੀਂ, ਇਹ ਨਹੀਂ ਆਉਂਦਾ। ਕਿਸੇ ਮਜ਼ਬੂਤ ਮੇਜ਼ ਜਾਂ ਚੀਜ਼ ਦੇ ਹੇਠਾਂ ਲੁਕਣਾ, ਠੀਕ ਹੈ। ਹੁਣ ਲੁਕੋਗੇ, ਕੀ ਕਰੋਗੇ ਤੁਸੀਂ? ਡਰੋਪ ਹੋ ਕੇ ਮੇਜ਼ ਦੇ ਥੱਲੇ ਜਾਓਗੇ ਤੇ ਆਪਣਾ ਸਿਰ ਤੁਹਾਡਾ ਕਵਰ ਕਰ ਲਿਆ ਤੇ ਉਹਦੀ ਲੱਤ ਆ ਜਿਹੜੀ ਉਹਨੂੰ ਤੁਸੀਂ ਕੀ ਕਰ ਲਓਗੇ? ਹੋਲਡ ਕਰ ਲਓਗੇ। ਤਾਂ ਇਸ ਕਰਕੇ ਸਾਡਾ ਆਨਸਰ ਹੈਗਾ ਕਿਸੇ ਮਜ਼ਬੂਤ ਮੇਜ਼ ਜਾਂ ਚੀਜ਼ ਦੇ ਹੇਠਾਂ ਲੁਕਣਾ, ਕਿਉਂਕਿ ਬੱਚੇ ਭੂਚਾਲ ਆਪਣੇ ਆਪ ਦੇ ਵਿੱਚ ਕੋਈ ਜਿਹੜਾ ਆ ਉਹ ਨੁਕਸਾਨ ਦਾ ਕਾਰਨ ਨਹੀਂ ਬਣਦਾ। ਨੁਕਸਾਨ ਦਾ ਕਾਰਨ ਕੀ ਬਣਦਾ ਆ? ਜਿਹੜੀਆਂ ਮਨੁੱਖ ਦੀਆਂ ਨਿਰਮਿਤ ਚੀਜ਼ਾਂ ਨੇ, ਉਹ ਜਦੋਂ ਗਿਰਦੀਆਂ ਨੇ ਤਾਂ ਉਹਦੇ ਨਾਲ ਜਿਹੜਾ ਹੈ ਮਨੁੱਖ ਦਾ ਨੁਕਸਾਨ ਹੁੰਦਾ ਹੈ।
ਡਰ ਨਾਲ ਚੀਕਣਾ ਚਿੱਲਾਉਣਾ, ਬਿਜਲੀ ਦੇ ਸਵਿਚ ਬੰਦ ਕਰਨਾ, ਠੀਕ ਹੈ। ਤਾਂ ਸਾਨੂੰ ਸਭ ਤੋਂ ਪਹਿਲਾ ਕੰਮ ਕੀ ਕਰਨਾ ਚਾਹੀਦਾ? ਇਹ ਡਰੋਪ, ਕਵਰ ਐਂਡ ਹੋਲਡ, ਠੀਕ। ਮੇਜ਼ ਹੈ, ਤੁਹਾਡੇ ਡੈਸਕ ਨੇ, ਜੇ ਤੁਸੀਂ ਸਕੂਲ 'ਚੋਂ, ਕਵਰ ਤੁਸੀਂ ਆਪਣੇ ਬੈਗ ਦੇ ਨਾਲ ਆਪਣੇ ਸਿਰ ਨੂੰ ਕਰ ਸਕਦੇ ਹੋ, ਕਿਸੇ ਕਿਤਾਬ ਦੇ ਨਾਲ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੀ ਜਾਨ ਦੀ ਰੱਖਿਆ ਜਿਹੜੀ ਹੈ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਹੈ, ਭਾਰਤ ਵਿੱਚ ਬਹੁਤ ਸਾਰੇ ਖੇਤਰ ਜਿਵੇਂ ਸ਼ਿਮਲਾ, ਲਾਹੌਲ ਸਪੀਤੀ, ਠੀਕ ਹੈ, ਭਾਰੀ ਬਰਫ਼ਬਾਰੀ ਹੁੰਦੀ ਹੈ। ਅਜਿਹੇ ਖੇਤਰਾਂ ਵਿੱਚ ਘਰਾਂ ਦੀਆਂ ਛੱਤਾਂ ਜ਼ਿਆਦਾਤਰ ਕਿਸ ਤਰ੍ਹਾਂ ਹੁੰਦੀਆਂ ਨੇ? ਸਮਤਲ, ਠੀਕ ਹੈ। ਜੇ ਸਮਤਲ ਛੱਤ ਹੋਊਗੀ ਇਸ ਤਰ੍ਹਾਂ ਨਾਲ, ਤਾਂ ਉਹਦੇ ਉੱਪਰ ਕੀ ਆ, ਬਰਫ਼ ਪੈ ਪੈ ਕੇ ਉਹ ਕੀ ਕਰ ਜੂਗਾ? ਬਹੁਤ ਵਜਨ ਪਾ ਜੂਗਾ, ਉਹ ਗਿਰ ਵੀ ਸਕਦੀ ਆ, ਠੀਕ ਹੈ। ਬਹੁਤ ਉੱਚੀਆਂ ਵੀ ਨਹੀਂ ਹੋ ਸਕਦੀਆਂ। ਉੱਥੇ ਕੀ ਹੁੰਦੀਆਂ ਨੇ ਛੱਤਾਂ? ਕੀ ਹੁੰਦੀਆਂ ਨੇ ਬੱਚਿਓ? ਢਲਾਨਦਾਰ ਹੁੰਦੀਆਂ ਨੇ, ਜਿਸ ਤਰ੍ਹਾਂ ਤੁਸੀਂ ਆਮ ਤੌਰ ਤੇ ਝੌਂਪੜੀਆਂ ਬਣਾਉਂਦੇ ਹੋ, ਠੀਕ ਹੈ। ਉੱਥੇ ਕੀ ਹੋਊਗੀ? ਉਹ ਢਲਾਨਦਾਰ ਹੋਊਗੀ, ਤਾਂ ਕਿ ਜੇਕਰ ਇੱਥੇ ਬਰਫ਼ ਗਿਰੂਗੀ, ਠੀਕ ਹੈ, ਤਾਂ ਉਹ ਬਰਫ਼ ਗਿਰ ਕੇ ਥੱਲੇ ਚਲੇ ਜਾਊਗੀ ਸਲਿੱਪ ਕਰਕੇ। ਤਾਂ ਜਿਹੜੀਆਂ ਪਹਾੜੀ ਖੇਤਰਾਂ ਦੇ ਵਿੱਚ ਜਿੱਥੇ ਬਰਫ਼ ਪੈਂਦੀ ਹੈ, ਉੱਥੇ ਛੱਤਾਂ ਕੀ ਹੁੰਦੀਆਂ ਨੇ? ਢਲਾਨਦਾਰ। ਮਨਕੀਰਤ ਆਪਣੇ ਦਾਦਾ ਦਾਦੀ, ਚਾਚਾ ਚਾਚੀ, ਤਾਇਆ ਤਾਈ ਨਾਲ ਰਹਿੰਦਾ ਹੈ, ਠੀਕ ਹੈ। ਮੋਹਿਤ ਆਪਣੇ ਮਾਤਾ ਪਿਤਾ ਤੇ ਭੈਣ ਭਰਾ ਨਾਲ ਹੀ ਰਹਿੰਦਾ ਹੈ। ਉਹਨਾਂ ਦੇ ਪਰਿਵਾਰ ਦੀਆਂ ਕਿਸਮਾਂ ਕੀ ਹੁੰਦੀਆਂ ਨੇ? ਸਾਨੂੰ ਪਤਾ ਹੈ ਕਿ ਪਰਿਵਾਰ ਜਿਹੜੇ ਨੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ। ਇੱਕ ਸੰਯੁਕਤ ਪਰਿਵਾਰ, ਇੱਕ ਕੀ ਹੁੰਦਾ ਆ? ਇਕਹਿਰਾ ਪਰਿਵਾਰ, ਠੀਕ ਹੈ। ਹੁਣ ਤੁਸੀਂ ਬਸ ਨਾਵਾਂ ਦਾ, ਮਨਕੀਰਤ ਕਿਹੜੇ ਪਰਿਵਾਰ 'ਚ ਰਹਿੰਦਾ? ਜਿਹੜੀ 'ਚ ਸਾਰੇ ਜਣੇ ਰਹਿੰਦੇ ਨੇ। ਸਾਰੇ ਪਰਿਵਾਰ ਨੂੰ ਅਸੀਂ ਕੀ ਕਹਿੰਦੇ ਹਾਂ? ਸੰਯੁਕਤ ਪਰਿਵਾਰ, ਠੀਕ ਹੈ। ਮੋਹਿਤ ਕਿਹੜੇ ਪਰਿਵਾਰ ਨਾਲ? ਸਿਰਫ ਮਾਤਾ ਪਿਤਾ ਤੇ ਭੈਣ ਭਰਾ ਨਾਲ ਰਹਿੰਦਾ। ਉਹਦਾ ਕਿਹੜਾ ਪਰਿਵਾਰ ਆ? ਇਕਹਿਰਾ ਪਰਿਵਾਰ ਹੈ, ਠੀਕ ਹੈ। ਤਾਂ ਹੁਣ ਸਾਡੇ ਕੋਲ ਆਪਸ਼ਨ ਏ ਜਿਹੜਾ ਉਹ ਸਹੀ ਹੈਗਾ, ਠੀਕ। ਉਸ ਤੋਂ ਬਾਅਦ ਅਸੀਂ ਸਾਰੇ ਸਕੂਲ ਵਿੱਚ ਸਿੱਖਿਆ ਪ੍ਰਾਪਤ ਕਰਨ ਜਾਂਦੇ ਹਾਂ। ਦੱਸੋ, ਸਿੱਖਿਆ ਤੋਂ ਇਲਾਵਾ ਸਾਡੇ ਸਕੂਲ ਜੀਵਨ ਵਿੱਚ ਕਿਹੜੀਆਂ ਹੋਰ ਅਹਿਮ ਭੂਮਿਕਾਵਾਂ ਨਿਭਾਉਂਦੇ ਨੇ? ਨੈਤਿਕ ਕਦਰਾਂ ਕੀਮਤਾਂ ਤੇ ਆਦਰ ਸਤਿਕਾਰ ਦੀ ਭਾਵਨਾ ਵਿਕਸਿਤ ਕਰਨਾ, ਬਿਲਕੁਲ ਸਹੀ। ਤੁਹਾਨੂੰ ਮਾਰਨਿੰਗ ਅਸੈਂਬਲੀ ਦੇ ਵਿੱਚ, ਠੀਕ ਹੈ, ਜਾਂ ਅਲੱਗ-ਅਲੱਗ ਤਰ੍ਹਾਂ ਦੇ ਅਧਿਆਪਕ ਨੇ ਜਿਹੜੇ ਉਹ ਨੈਤਿਕ ਕਦਰਾਂ ਕੀਮਤਾਂ ਦੇ ਉੱਤੇ ਤੇ ਆਦਰ ਸਤਿਕਾਰ ਦੀ ਭਾਵਨਾ ਵਿਕਾਸ ਕਰਨ ਬਾਰੇ ਵੀ ਦੱਸਦੇ ਨੇ। ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੇ ਸਮਾਨ ਦੀ ਜਾਣਕਾਰੀ ਪ੍ਰਾਪਤ ਕਰਨਾ, ਠੀਕ ਹੈ। ਤੁਸੀਂ ਕਿਸ ਤਰ੍ਹਾਂ ਜਿਹੜਾ ਹੈ ਉਹ ਰੋਜ਼ਾਨਾ ਜਿਹੜਾ ਸਮਾਨ ਹੈ, ਕੁਛ ਵੀ ਤਰ੍ਹਾਂ ਨਾਲ ਜਿਹੜੇ ਨੇ ਉਹ ਵਰਤਦੇ ਆ ਆਪਾਂ, ਉਹਨਾਂ ਬਾਰੇ ਵੀ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ, ਠੀਕ। ਨੌਕਰੀਆਂ ਮੁਹੱਈਆ ਕਰਵਾਉਂਦਾ ਹੈ, ਬਿਲਕੁਲ, ਕਿਉਂਕਿ ਹਰ ਇੱਕ ਜਿਹੜੀ ਹੈ ਨੌਕਰੀ ਪ੍ਰਾਪਤ ਕਰਨ ਲਈ ਕੀ ਹੁੰਦੀ ਹੈ? ਕੁਛ ਇੱਕ ਯੋਗਤਾ ਦੀ ਲੋੜ ਹੁੰਦੀ ਆ ਵਿੱਦਿਅਕ ਤੌਰ ਤੇ। ਤਾਂ ਉਹ ਯੋਗਤਾ ਸਾਨੂੰ ਕਿੱਥੋਂ ਮਿਲਦੀ ਆ? ਪੜ੍ਹ ਕੇ ਹੀ ਮਿਲਦੀ ਹੈ। ਅਨੁਸ਼ਾਸਨ ਦੀ ਭਾਵਨਾ ਵਿਕਸਿਤ ਕਰਦਾ ਹੈ, ਠੀਕ ਹੈ। ਤੁਹਾਨੂੰ ਹਮੇਸ਼ਾ ਅਨੁਸ਼ਾਸਨ ਦੇ ਵਿੱਚ ਰਹਿਣਾ, ਲਾਈਨਾਂ ਦੇ ਵਿੱਚ ਚੱਲਣਾ, ਹੱਥ ਸਾਫ਼ ਰੱਖਣਾ, ਸਮੇਂ ਸਿਰ ਆਉਣਾ, ਇਹ ਅਨੁਸ਼ਾਸਨ ਵੀ ਸਕੂਲ ਦੇ ਵਿੱਚ ਸਿਖਾਇਆ ਜਾਂਦਾ ਹੈ। ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਕੂਲ ਦੇ ਵਿੱਚ ਸਿਖਾਈਆਂ ਜਾਂਦੀਆਂ ਨੇ, ਇਸ ਕਰਕੇ ਸਾਰੇ ਕਥਨ ਸਹੀ ਹਨ। ਉਸ ਤੋਂ ਬਾਅਦ ਹੈ, ਨਦੀਆਂ ਦਰਿਆ ਕੁਦਰਤ ਦਾ ਮਨੁੱਖ ਦਾ ਅਨਮੋਲ ਤੋਹਫਾ ਹੈ। ਮਨੁੱਖ ਜਾਤੀ ਦਾ ਵਿਕਾਸ ਨਦੀਆਂ ਦੇ ਕੰਢੇ ਹੋਇਆ। ਹੇਠ ਲਿਖਿਆ ਕਿਰਿਆਵਾਂ ਵਿੱਚੋਂ ਦੱਸੋ ਕਿਹੜੀ ਮਨੁੱਖੀ ਕਿਰਿਆ ਹੈ ਜੋ ਨਦੀਆਂ ਦੇ ਵਹਾਅ ਨੂੰ ਬਦਲ ਸਕਦੀ ਹੈ? ਨਦੀਆਂ ਦੇ ਵਹਾਅ ਨੂੰ ਆਪਾਂ ਕਿੱਦਾਂ ਬਦਲ ਸਕਦੇ ਹਾਂ? ਤੈਰ ਕੇ ਬਦਲ ਸਕਦੇ ਹਾਂ? ਨਹੀਂ। ਨਦੀਆਂ 'ਚ ਮੱਛੀਆਂ ਨੂੰ ਫੜ ਕੇ? ਨਹੀਂ। ਨਦੀਆਂ ਦੇ ਵਿੱਚ ਕੱਪੜੇ ਧੋ ਕੇ? ਨਹੀਂ। ਕੀ ਕਰ ਸਕਦੇ ਹਾਂ ਅਸੀਂ? ਨਦੀਆਂ ਤੇ ਡੈਮ ਬਣਾ ਕੇ, ਠੀਕ ਹੈ। ਵੀ ਅਗਰ ਨਦੀ ਜਿਹੜੀ ਇਸ ਤਰ੍ਹਾਂ ਚੱਲ ਰਹੀ ਹੈ, ਅਗਰ ਮੈਂ ਇਹਦੇ ਤੇ ਇੱਥੇ ਬੰਨ੍ਹ ਲਾ ਦੇਵਾਂ ਤਾਂ ਮੈਂ ਉਹਨੂੰ ਮੋੜ ਸਕਦਾ ਨਾ ਇੱਧਰ ਨੂੰ। ਤਾਂ ਇਸ ਤਰ੍ਹਾਂ ਡੈਮ ਲਗਾ ਕੇ ਜਿਹੜਾ ਅਸੀਂ ਨਦੀਆਂ ਦੇ ਵਹਾਅ ਨੂੰ ਬਦਲ ਸਕਦੇ ਹੈਗੇ ਹਾਂ।
ਸਾਡੇ ਅਧਿਆਪਕ ਨੇ ਸਾਨੂੰ ਭਾਖੜਾ ਨੰਗਲ ਡੈਮ ਉੱਪਰ ਲੈ ਕੇ ਗਏ, ਜਿੱਥੇ ਕੁਦਰਤੀ ਸਰੋਤ ਦੀ ਵਰਤੋਂ ਕਰਕੇ ਬਿਜਲੀ ਦਾ ਨਿਰਮਾਣ ਕੀਤਾ ਜਾਂਦਾ ਹੈ। ਕਿਹੜਾ ਕੁਦਰਤੀ ਸਰੋਤ ਵਰਤਦੇ ਆ? ਠੀਕ ਹੈ, ਭਾਖੜਾ ਡੈਮ ਕੀ ਹੈ ਇੱਕ? ਉੱਥੇ ਜਿਹੜੀ ਗੋਬਿੰਦ ਸਾਗਰ ਝੀਲ ਬਣੀ ਹੋਈ ਹੈ, ਠੀਕ ਹੈ, ਗੋਬਿੰਦ ਸਾਗਰ ਝੀਲ ਦੇ ਵਿੱਚ ਕੀ ਹੈਗਾ ਆ? ਝੀਲਾਂ 'ਚ ਕੀ ਹੁੰਦਾ? ਪਾਣੀ ਹੁੰਦਾ। ਤਾਂ ਪਾਣੀ ਤੋਂ ਅਸੀਂ ਜਿਹੜੀ ਬਿਜਲੀ ਆ ਉਹ ਭਾਖੜਾ ਡੈਮ ਦੇ ਵਿੱਚ ਬਣਾਉਂਦੇ ਹਾਂ। ਇੱਕ ਬੱਚਿਓ ਆਹ ਕੁਐਸਚਨ ਕਰਦੇ ਹੋਏ ਜਿਹੜਾ ਦਿਸ਼ਾਵਾਂ ਵਾਲਾ, ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ ਵੀ ਜਦ ਵੀ ਤੁਹਾਨੂੰ ਇਹ ਕੁਐਸਚਨ ਆਉਂਦਾ, ਤੁਸੀਂ ਸਭ ਤੋਂ ਪਹਿਲਾਂ ਜਿਹੜੀ ਇਹ ਡਾਇਗਰਾਮ ਬਣਾ ਲੈਣੀ ਹੈ, ਜਿਹੜੀ ਨਕਸ਼ੇ ਦੇ ਵਿੱਚ ਆਪਾਂ ਆਮ ਬਣਾਉਂਦੇ ਹੀ ਹੈਗੇ ਆ। ਠੀਕ ਹੈ, ਉੱਤਰ ਉੱਪਰਲੇ ਪਾਸੇ, ਦੱਖਣ ਥੱਲੇ ਵਾਲੇ ਪਾਸੇ ਤੇ ਸੱਜੇ ਪਾਸੇ ਸਾਡੇ ਕੋਲ ਆ ਜਾਂਦਾ ਜੀ ਪੂਰਬ ਤੇ ਖੱਬੇ ਪਾਸੇ ਸਾਡੇ ਕੋਲ ਆ ਜਾਂਦਾ ਪੱਛਮ। ਠੀਕ, ਹੁਣ ਤੁਸੀਂ ਜਿਹੜਾ ਹੈ ਫਿਰ ਸਟੇਟਮੈਂਟ ਨੂੰ ਪੜ੍ਹਨਾ ਹੈ। ਕਹਿੰਦਾ ਅਵਨੀਤ ਸਕੂਲ ਤੋਂ ਦੱਖਣ ਵੱਲ, ਠੀਕ ਹੈ, ਯਾਨੀ ਕਿ ਆ ਦੇਖੋ, ਆ ਜਿਹੜਾ ਉਹਦਾ ਸਕੂਲ ਦਿਖਾਇਆ ਹੋਇਆ, ਸਕੂਲ ਤੋਂ ਦੱਖਣ ਵੱਲ, ਆ ਦੱਖਣ ਹੀ ਹੈ ਨਾ ਥੱਲੇ ਬੱਚੇ, ਆ ਦੇਖੋ ਥੱਲੇ ਦੱਖਣ ਹੈ, ਤਾਂ ਉਹ ਦੱਖਣ ਵੱਲ ਨੂੰ ਚੱਲਦੀ ਆ। ਠੀਕ ਹੈ, ਦੱਖਣ ਵੱਲ 3 ਕਿਲੋਮੀਟਰ ਤੁਰਦੀ ਹੈ। ਠੀਕ, ਤੁਹਾਨੂੰ ਡਿਸਟੈਂਸ ਨਹੀਂ ਪੁੱਛਿਆ, ਠੀਕ ਹੈ, ਤੁਹਾਨੂੰ ਸਿਰਫ ਦਿਸ਼ਾ ਬਾਰੇ ਪੁੱਛਿਆ, ਤੇ ਇਸ ਕਰਕੇ ਦਿਸ਼ਾ, ਜੇ ਡਿਸਟੈਂਸ ਪੁੱਛਦਾ ਤਾਂ ਫਿਰ ਉੱਥੇ ਉਹ ਵੀ ਨੋਟ ਕਰ ਲੈਣਾ। ਫਿਰ ਸੱਜੇ ਪਾਸੇ ਮੁੜਦੀ ਹੈ। ਹੁਣ ਦੇਖੋ, ਤੁਸੀਂ ਇੱਥੇ ਇੱਕ ਐਰੋ ਦਾ ਨਿਸ਼ਾਨ ਬਣਾ ਕੇ ਇੱਧਰ ਨੂੰ ਚੱਲਣਾ ਤੇ ਆਪਣੇ ਆਪ ਨੂੰ ਵੀ ਇਹ ਮੰਨ ਕੇ ਚੱਲਣਾ ਕਿ ਤੁਸੀਂ ਉੱਥੇ ਚੱਲ ਰਹੇ ਹੋ। ਜਾਂ ਤੁਸੀਂ ਉੱਥੇ ਚੱਲ ਰਹੇ ਹੋ ਤਾਂ ਤੁਹਾਡਾ ਸੱਜਾ ਪਾਸਾ ਕਿਹੜਾ ਹੋ ਗਿਆ? ਆਹ ਵਾਲਾ ਹੋ ਗਿਆ। ਠੀਕ ਹੈ, ਹੁਣ ਬੈਠੇ ਹੋਏ ਸਾਨੂੰ ਇਹ ਖੱਬਾ ਲੱਗ ਰਿਹਾ, ਪਰ ਜੇ ਤੁਸੀਂ ਉੱਧਰੋਂ ਇੱਧਰ ਨੂੰ ਐਂ ਚੱਲੂਗੇ ਤਾਂ ਤੁਹਾਡਾ ਇੱਧਰ ਸੱਜਾ ਆ ਜਾਣਾ। ਫਿਰ ਉਹ ਸੱਜੇ ਪਾਸੇ ਮੁੜਦੀ ਹੈ। ਠੀਕ ਹੈ, 1 ਕਿਲੋਮੀਟਰ ਚੱਲੀ, ਉਸ ਤੋਂ ਬਾਅਦ ਫਿਰ ਉਹ ਹੁਣ ਉਹਦਾ ਖੱਬੇ ਪਾਸੇ ਮੁੜ ਗਈ। ਠੀਕ ਹੈ, ਜਦ ਤੁਸੀਂ ਐਰੋ ਇੱਥੇ ਬਣਾ ਲਿਆ ਤਾਂ ਤੁਹਾਡਾ ਖੱਬਾ ਇੱਧਰਲੇ ਪਾਸੇ ਹੋ ਗਿਆ, ਫਿਰ ਉਹ ਇੱਧਰ ਨੂੰ ਮੁੜ ਗਈ। ਹੁਣ ਐਰੋ ਨਾਲ ਬਣਾ ਕੇ, ਠੀਕ ਹੈ, ਫਿਰ ਤੁਸੀਂ ਦੱਸਣਾ ਕਿ ਉਸਦਾ ਮੂੰਹ ਕਿਸ ਦਿਸ਼ਾ ਵੱਲ ਹੈ। ਠੀਕ ਹੈ, ਹੁਣ ਆ ਦੇਖੋ, ਜਦੋਂ ਐਰੋ ਇੱਧਰ ਆ ਗਿਆ ਤੇ ਆਹ ਦਿਸ਼ਾ ਸਾਡੇ ਕੋਲ ਇੱਧਰ ਕਿਹੜੀ ਹੈ? ਦੱਖਣ, ਤਾਂ ਆਨਸਰ ਬੀ। ਠੀਕ ਹੈ, ਇਹਦੇ 'ਚ ਬਿਲਕੁਲ ਕਨਫਿਊਜ਼ ਨਹੀਂ ਹੋਣਾ, ਬਸ ਸਿਰਫ ਇਹ ਡਾਇਗਰਾਮ ਨਾਲ ਬਣਾ ਲੈਣੀ ਆ ਤੇ ਉਸਦੇ ਹਿਸਾਬ ਨਾਲ ਹੀ ਤੁਸੀਂ ਚੱਲਦੇ ਜਾਣਾ ਤੇ ਪੈਨਸਲ ਰੱਖ ਕੇ ਜਿਹੜਾ ਹੈ ਉਹ ਐਰੋ ਤੁਸੀਂ ਬਣਾਉਂਦੇ ਰਹਿਣਾ ਵੀ ਕਿੱਧਰੋਂ ਕਿੱਧਰ ਨੂੰ ਚੱਲ ਰਹੀ ਹੈ, ਤੇ ਜਿੱਧਰ ਨੂੰ ਆ ਗਿਆ ਉੱਧਰ ਤੁਹਾਡੀ ਦਿਸ਼ਾ ਹੈ ਜਿਹੜੀ ਉਹ ਆਪਣੇ ਆਪ ਨਿਕਲ ਆਏਗੀ। ਉਸ ਤੋਂ ਬਾਅਦ ਹੈ ਸਾਡੇ ਕੋਲ ਛਾਇਆਦਾਰ ਨਕਸ਼ੇ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਦੱਸੇ ਨੇ, ਭਾਰਤ ਦੇ ਉੱਤਰੀ ਸਿਰੇ ਦੇ ਉੱਤੇ ਹੈ, ਦੱਸੋ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਬੱਚਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਆਪਾਂ ਇਹ ਵੀਡੀਓ ਬਣਾ ਚੁੱਕੇ ਹਾਂ, ਠੀਕ ਹੈ, ਮੈਪ ਆਫ ਇੰਡੀਆ ਜਿਹੜੀ ਆ, ਪੋਲੀਟੀਕਲ ਮੈਪ ਆਫ ਇੰਡੀਆ, ਠੀਕ, ਇਹ ਚੈਨਲ ਦੇ ਉੱਤੇ ਵੀਡੀਓ ਪਈ ਹੈਗੀ ਆ, ਤੁਸੀਂ ਜਿਹੜੀ ਆ ਉਹ ਜ਼ਰੂਰ ਦੇਖਿਓ ਇਹਨੂੰ। ਤੁਹਾਨੂੰ ਇੱਕ ਇੱਕ ਸਟੇਟ ਹੈ ਜਿਹੜਾ ਉਹ ਬੜੇ ਟ੍ਰਿਕਸ ਦੇ ਨਾਲ ਸਮਝਾਏ ਹੋਏ ਨੇ। ਠੀਕ ਹੈ, ਇੱਕ ਵਾਰ ਤੁਸੀਂ ਵੀਡੀਓ ਦੇਖ ਲਈ ਤਾਂ ਤੁਹਾਨੂੰ ਕੋਈ ਵੀ ਨਹੀਂ ਭੁੱਲੇਗਾ। ਇਸ ਕਰਕੇ ਇਹਦੇ ਬਾਰੇ ਵੀ ਇੱਕ ਦੋ ਕੁਐਸਚਨ ਤੁਹਾਨੂੰ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਜ਼ਰੂਰ ਦੇਖ ਲਿਓ। ਤੇ ਉੱਪਰ ਵਾਲਾ ਸਾਡਾ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਜਿਹੜਾ ਹੁਣ ਹੀ ਬਣਿਆ ਸੀਗਾ ਸਭ ਤੋਂ ਰੀਸੈਂਟ, ਜਿਹਨੂੰ ਅਸੀਂ ਕੀ ਕਹਿੰਦੇ ਆ? ਲਦਾਖ, ਲੇਹ ਤੇ ਲਦਾਖ। ਠੀਕ ਹੈ, ਲਦਾਖ ਹੈ, ਇਹਦੀ ਰਾਜਧਾਨੀ ਲੇਹ ਹੈਗੀ ਆ। ਦੋ ਇਹ ਬਣੇ ਸੀ, ਜੰਮੂ ਕਸ਼ਮੀਰ ਤੇ ਲੇਹ ਲਦਾਖ। ਉਸ ਤੋਂ ਬਾਅਦ ਹੈ ਜਿਹੜੇ ਸਾਨੂੰ ਪਤਾ ਹੈ ਕਿ ਅੰਡੇਮਾਨ ਨਿਕੋਬਾਰ ਦੀਪ ਸਮੂਹ ਸਾਡੇ ਕੋਲ ਕਿੱਥੇ ਨੇ? ਆਹ ਵਾਲੇ ਨੇ, ਠੀਕ ਹੈ। ਤੇ ਲਕਸ਼ਦੀਪ ਸਾਡੇ ਕੋਲ ਕਿੱਥੇ ਹੈਗਾ ਆ? ਉਹ ਆ ਹੈਗਾ ਆ, ਠੀਕ। ਤੇ ਦਾਦਰ ਨਗਰ ਹਵੇਲੀ ਆ ਜਿਹੜਾ, ਉਹ ਸਾਡੇ ਕੋਲ ਆ ਗੁਜਰਾਤ ਦੇ ਕੋਲ ਇੱਥੇ ਹੈਗਾ ਆ, ਠੀਕ ਹੈ। ਤਾਂ ਇਹ ਮੈਂ ਜਿਹੜੀ ਪੋਲੀਟੀਕਲ ਮੈਪ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੇ ਗੁਆਂਢੀ ਰਾਜਾਂ ਦੀਆਂ ਦੋ ਵੀਡੀਓਜ਼ ਅਲੱਗ-ਅਲੱਗ ਬਣਾਈਆਂ ਹੋਈਆਂ ਨੇ, ਠੀਕ ਹੈ। ਉਹਨੂੰ ਚੈਨਲ ਤੇ ਜਾ ਕੇ ਜ਼ਰੂਰ ਦੇਖ ਲਿਓ, ਤਾਂ ਉਹਦੇ ਨਾਲ ਤੁਹਾਡੇ ਇਹ ਕੁਐਸਚਨ ਨੇ ਜਿਹੜੇ ਬਿਲਕੁਲ ਕਲੀਅਰ ਹੋ ਜਾਣਗੇ ਤੁਹਾਨੂੰ। ਉਸ ਤੋਂ ਬਾਅਦ ਹੈ, ਹੇਠ ਦਿੱਤੀ ਗਈ ਤਸਵੀਰ ਦਿਖਾ ਰਹੀ ਹੈ, ਕੀ ਦਿਖਾ ਰਹੀ ਹੈ ਸਾਨੂੰ? ਜਿਹੜੀ ਹੈ ਉਹ ਚੰਦਰਮਾ ਦੀ ਸਥਿਤੀ ਦਿਖਾ ਰਹੀ ਹੈ। ਤੁਸੀਂ ਦੇਖਦੇ ਹੋਵੋਗੇ ਕਿ 15 ਦਿਨ ਜਿਹੜਾ ਚੰਦਰਮਾ ਕੀ ਆ ਉਹ ਘਟਦਾ ਜਾਂਦਾ ਤੇ 15 ਦਿਨ ਕੀ ਆ ਉਹ ਵੱਧਦਾ ਜਾਂਦਾ ਹੈ। ਤਾਂ ਉਸ ਤਰੀਕੇ ਦੇ ਨਾਲ ਜਿਹੜੀ ਸਾਨੂੰ ਮਹੀਨੇ ਦੀ ਚੰਦਰਮਾ ਦੀ ਸਥਿਤੀ ਬਾਰੇ ਜਾਣਕਾਰੀ ਦੇ ਰਹੀ ਹੈਗੀ ਆ। ਫਿਰ ਹੈ, ਹੇਠ ਲਿਖਿਆ ਕਥਨਾਂ ਵਿੱਚੋਂ ਕਿਹੜੀ ਮਨੁੱਖੀ ਗਤੀਵਿਧੀ ਹੈ ਜੋ ਕੁਦਰਤੀ ਸਰੋਤਾਂ ਤੇ ਨਿਰਭਰਤਾ ਨੂੰ ਦਰਸਾਉਂਦੀ ਹੈ? ਠੀਕ ਹੈ, ਕਿਹੜੀ ਹੈ? ਨਦੀਆਂ ਉੱਪਰ ਡੈਮ ਬਣਾ ਕੇ ਬਿਜਲੀ ਪੈਦਾ ਕਰਨਾ, ਠੀਕ ਹੈ। ਪਾਣੀ ਕੁਦਰਤੀ ਸਰੋਤ ਹੈ, ਡੈਮ ਬਣਾ ਕੇ ਅਸੀਂ ਆਪਣੀ ਗਤੀਵਿਧੀ ਕੀਤੀ। ਨਦੀਆਂ ਦੇ ਪਾਣੀ ਲਈ ਖੇਤੀਬਾੜੀ ਦੀ ਵਰਤੋਂ ਕਰਨਾ, ਤਾਂ ਇਸ ਕਰਕੇ ਦੋਨੋਂ ਹੀ ਕੁਦਰਤੀ ਸਰੋਤਾਂ ਤੇ ਨਿਰਭਰਤਾ ਦਿਖਾ ਰਹੀਆਂ ਨੇ। ਤਾਂ ਸਾਡੇ ਕੀ ਨੇ? ਕਥਨ 1 ਤੇ ਕਥਨ 2 ਦੋਨੋਂ ਹੀ ਸਹੀ ਨੇ, ਤਾਂ option C is the right answer. ਹਵਾ ਸਾਡੇ ਵੱਲੋਂ ਰੋਜ਼ਾਨਾ ਕੀਤੀਆਂ ਜਾ ਰਹੀਆਂ ਕਿਰਿਆਵਾਂ ਕਾਰਨ ਗੰਦਲੀ ਹੋ ਰਹੀ ਹੈ, ਠੀਕ ਹੈ। ਉਹ ਹੇਠਾਂ ਦਿੱਤੇ ਕਿਰਿਆਵਾਂ ਚੋਂ ਕਿਰਿਆ ਚੁਣੋ ਜਿਸ ਨਾਲ ਹਵਾ ਗੰਦਲੀ ਨਹੀਂ ਹੁੰਦੀ। ਖੇਤਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਨਾਲ, ਹੁਣ ਪਰਾਲੀ ਨੂੰ ਅੱਗ ਲਾਈ ਬਹੁਤ ਕਿਸਾਨਾਂ ਨੇ, ਹਵਾ ਗੰਦਲੀ ਹੋਈ? ਬਿਲਕੁਲ, ਠੀਕ ਹੈ ਨਾ। ਪਟਾਕੇ ਚਲਾਏ ਤੁਸੀਂ ਦੀਵਾਲੀ ਦੇ ਉੱਤੇ ਜਾਂ ਗੁਰਪੁਰਬ ਦੇ ਉੱਤੇ, ਉਸ ਦੇ ਨਾਲ ਵੀ ਹਵਾ ਗੰਦਲੀ ਹੋਈ? ਬਿਲਕੁਲ ਖਰਾਬ ਹੋਈ। ਲੱਕੜ ਜਲਾਉਂਦੇ ਹਾਂ ਤਾਂ ਵੀ ਹੁੰਦੀ ਆ, ਠੀਕ ਹੈ। ਤਾਂ ਇਸ ਕਰਕੇ ਜਿਸ ਕਾਰਨ ਨਹੀਂ ਹੁੰਦੀ ਉਹ ਕੀ ਆ? ਵੱਧ ਤੋਂ ਵੱਧ ਦਰਖਤ ਲਗਾ ਕੇ। ਤਾਂ ਇਸ ਲਈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਦਰਖਤ ਜ਼ਰੂਰ ਲਗਾਉਣੇ ਚਾਹੀਦੇ ਹਨ। ਕਿਸੇ ਵੀ ਐਮਰਜੈਂਸੀ ਆਪਾਤਕਾਲ ਸਥਿਤੀ ਸਭ ਤੋਂ ਪਹਿਲਾਂ ਢੁਕਵਾਂ ਕਦਮ ਕੀ ਹੋਣਾ ਚਾਹੀਦਾ ਹੈ? ਡਰ ਕੇ ਰੋਣਾ ਸ਼ੁਰੂ ਕਰ ਦਿਓ, ਸ਼ਾਂਤ ਰਹਿਣਾ, ਸਥਿਤੀ ਦਾ ਮੁਲਾਂਕਣ ਕਰਨਾ, ਉੱਚੀ ਉੱਚੀ ਰੌਲਾ ਪਾ ਕੇ ਲੋਕਾਂ ਦੀ ਭੀੜ ਇਕੱਠੀ ਕਰਨੀ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਜਦ ਵੀ ਕਿਤੇ ਕੋਈ ਮੁਸ਼ਕਲ ਹਾਲਾਤ ਪੈਂਦੇ ਆ ਤਾਂ ਸਾਨੂੰ ਸਭ ਤੋਂ ਬੜਾ ਕੀ ਕੰਮ ਕਰਨਾ ਚਾਹੀਦਾ? ਸਾਨੂੰ ਸ਼ਾਂਤ ਰਹਿਣਾ ਚਾਹੀਦਾ ਤੇ ਸਥਿਤੀ ਦਾ ਮੁਲਾਂਕਣ ਕਰਨਾ ਚਾਹੀਦਾ ਕਿ ਅਸੀਂ ਉਸ ਤੋਂ ਬਾਹਰ ਕਿੱਦਾਂ ਨਿਕਲ ਸਕਦੇ ਹਾਂ, ਠੀਕ ਹੈ। ਇਹ ਕਾਫੀ ਕੁਐਸਚਨ ਇਹਦੇ ਵਿੱਚੋਂ ਆ ਰਹੇ ਨੇ, ਤਾਂ ਇਸ ਲਈ ਆਪਾਂ ਇੱਕ ਵੀਡੀਓ ਅਲੱਗ ਤੋਂ ਇਹਦੇ ਸੰਬੰਧੀ ਬਣਾਵਾਂਗੇ, ਉਹਨੂੰ ਵੀ ਜ਼ਰੂਰ ਦੇਖਿਓ। ਫਿਰ ਹੈ, ਕਿਸੇ ਸਥਾਨ ਦਾ ਕੁਦਰਤੀ ਵਾਤਾਵਰਨ ਮਨੁੱਖ ਦੇ ਭੋਜਨ ਦੀ ਕਿਸਮ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਠੀਕ ਹੈ, ਕੁਦਰਤੀ ਵਾਤਾਵਰਨ ਕਰਕੇ ਹੀ ਮਨੁੱਖ ਦਾ ਭੋਜਨ ਦੀ ਕਿਸਮ ਕੀ ਆ ਅਲੱਗ, ਕਿਉਂਕਿ ਜਿਹੜੇ ਲੋਕ ਸਮੁੰਦਰ ਦੇ ਕੰਢੇ ਰਹਿੰਦੇ ਨੇ ਉਹ ਕੀ ਕਰਦੇ ਨੇ? ਉਹ ਮੱਛੀ ਖਾਂਦੇ ਨੇ, ਠੀਕ ਹੈ। ਜਿਹੜੇ ਲੋਕ ਠੰਡੇ ਇਲਾਕਿਆਂ 'ਚ ਰਹਿੰਦੇ ਨੇ ਉਹ ਕੀ ਗਰਮ ਚੀਜ਼ਾਂ ਖਾਂਦੇ ਨੇ। ਜਿਹੜੇ ਲੋਕ ਗਰਮ ਇਲਾਕਿਆਂ 'ਚ ਰਹਿੰਦੇ ਨੇ ਉਹ ਠੰਡੀਆਂ ਚੀਜ਼ਾਂ ਖਾਂਦੇ ਨੇ, ਠੀਕ। ਤਾਂ ਕੀ ਕਰਦੇ ਨੇ, ਕਿਵੇਂ ਪ੍ਰਭਾਵਿਤ ਕਰਦੇ ਨੇ? ਲੋਕ ਵਾਤਾਵਰਨ ਦੀ ਪਰਵਾਹ ਕੀਤੇ ਬਿਨਾਂ ਹੀ ਭੋਜਨ ਲਈ ਫਸਲਾਂ ਉਗਾ ਲੈਂਦੇ ਨੇ। ਨਹੀਂ, ਬਿਲਕੁਲ ਗਲਤ। ਕੁਦਰਤੀ ਵਾਤਾਵਰਨ ਫਸਲਾਂ, ਪੌਦਿਆਂ, ਜਾਨਵਰਾਂ ਦੀ ਉਪਲਬਧਤਾ ਨੂੰ ਨਿਰਧਾਰਿਤ ਕਰਦਾ ਹੈ, ਠੀਕ ਹੈ। ਕੀ ਕਰਦਾ? ਕੁਦਰਤੀ ਜਿਹੜਾ ਵਾਤਾਵਰਨ ਹੀ ਫਸਲਾਂ ਤੇ ਪੌਦਿਆਂ ਨੂੰ ਤੇ ਜਾਨਵਰਾਂ ਦੀ ਉਪਲਬਧਤਾ ਨੂੰ ਨਿਰਧਾਰਿਤ ਕਰਦਾ। ਤਾਂ ਉਸੇ ਤਰੀਕੇ ਨਾਲ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਨੇ, ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਨੇ ਨਾ ਜਿਹੜੇ ਨੇ ਸੇਬ ਜਾਂ ਇਸ ਤਰ੍ਹਾਂ ਦੇ ਹੋਰ ਡਰਾਈ ਫਰੂਟਸ ਨੇ, ਉਹ ਉਰੇ ਨਹੀਂ ਪੈਦਾ ਹੁੰਦੇ, ਠੀਕ ਆ।
ਠੀਕ ਹੈ, ਤਾਂ ਇਸ ਕਰਕੇ ਕੀ ਹੈ, ਸਾਡੇ ਭੋਜਨ ਦੀ ਕਿਸਮ 'ਚ ਅਨਾਜ ਜ਼ਿਆਦਾ ਆ, ਅਸੀਂ ਚਾਹ ਪੀਂਦੇ ਹਾਂ, ਠੀਕ ਹੈ। ਕਿਉਂ? ਕਿਉਂਕਿ ਉਰੇ ਹੁਣ ਤੁਸੀਂ ਦੇਖਿਆ ਹੋਊਗਾ, ਜਿਹੜੇ ਸਾਊਥ ਵਾਲੇ ਲੋਕ ਨੇ ਉਹ ਕੌਫੀ ਜ਼ਿਆਦਾ ਪੀਂਦੇ ਨੇ, ਠੀਕ ਹੈ, ਜਾਂ ਉੱਪਰ ਜੰਮੂ ਕਸ਼ਮੀਰ ਦੇ ਵਿੱਚ ਨੇ ਉਹ ਕਾਹਵਾ ਪੀਂਦੇ ਨੇ, ਜਿਹੜੀਆਂ ਗਰਮ ਚੀਜ਼ਾਂ। ਜਿੱਦਾਂ ਦਾ ਮੌਸਮ ਹੁੰਦਾ, ਉੱਦਾਂ ਦੀ ਹੀ ਮਨੁੱਖ ਦੇ ਭੋਜਨ ਦੀ ਕਿਸਮ ਹੁੰਦੀ ਆ ਅਤੇ ਜਿਸ ਤਰ੍ਹਾਂ ਦਾ ਮੌਸਮ ਹੁੰਦਾ, ਉੱਦਾਂ ਦੀਆਂ ਫਸਲਾਂ, ਪੌਦੇ ਅਤੇ ਜਾਨਵਰ ਉੱਥੇ ਜਿਹੜੇ ਨੇ ਉਹ ਰਹਿੰਦੇ ਨੇ। ਤਾਂ ਇਸ ਕਰਕੇ ਆਪਸ਼ਨ ਬੀ ਸਾਡਾ ਜਿਹੜਾ ਹੈ ਰਾਈਟ ਆਨਸਰ ਹੈਗਾ। ਕਹਿੰਦਾ ਅਗਲਾ ਹੈ, ਭੋਜਨ ਦੀਆਂ ਆਦਤਾਂ ਵਾਤਾਵਰਨ ਦਾ ਕੋਈ ਸੰਬੰਧ ਨਹੀਂ? ਨਹੀਂ, ਬਹੁਤ ਸੰਬੰਧ ਹੈ। ਸਿਰਫ ਰੀਤੀ ਰਿਵਾਜਾਂ ਨੂੰ ਪ੍ਰਭਾਵਿਤ ਨਹੀਂ, ਰੀਤੀ ਰਿਵਾਜਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਨਾਲ ਖਾਣੇ ਨੂੰ ਵੀ ਪ੍ਰਭਾਵਿਤ ਕਰਦੀਆਂ ਨੇ। ਇੱਥੋਂ ਤੱਕ ਕਿ ਸਾਡਾ ਜਿਹੜਾ ਰੂਪ ਰੰਗ ਹੈ, ਸਾਡਾ ਜਿਹੜਾ ਫਿਜ਼ੀਕਲ ਜਿਹੜੀ ਸਾਡੀ ਬਣਾਵਟ ਹੈ, ਉਹਨੂੰ ਵੀ ਜਿਹੜਾ ਹੈ ਵਾਤਾਵਰਨ ਬਹੁਤ ਪ੍ਰਭਾਵਿਤ ਕਰਦਾ ਹੈ, ਠੀਕ ਹੈ। ਹੇਠਾਂ ਦਿੱਤੇ ਜੋੜਿਆਂ ਵਿੱਚੋਂ ਕਿਹੜਾ ਜੋੜਾ ਬਿਜਲੀ ਉਤਪਾਦਨ ਦੇ ਨਵਿਆਣਯੋਗ ਸਰੋਤਾਂ ਦੀ ਉਦਾਹਰਣ ਹੈ? ਨਵਿਆਣਯੋਗ, ਜਿਹੜੇ ਦੁਬਾਰਾ ਪੈਦਾ ਹੋ ਸਕਦੇ ਨੇ, ਠੀਕ ਹੈ, ਜਿਹਨੂੰ ਜਿਹੜਾ ਖਤਮ ਨਹੀਂ ਹੋਊਗਾ ਕਦੇ। ਸੂਰੀ ਊਰਜਾ ਤੇ ਪੌਣ ਊਰਜਾ, ਠੀਕ ਹੈ, ਆਨਸਰ ਸਾਡਾ ਇਹੀ ਸਹੀ ਆ, ਕਿਉਂਕਿ ਸੂਰਜ ਊਰਜਾ ਵੀ ਹਰ ਰੋਜ਼ ਆ ਜਾਂਦੀ ਆ, ਪੌਣ ਊਰਜਾ ਮੀਨਸ ਹਵਾ ਵੀ ਬਾਰ-ਬਾਰ। ਕੁਦਰਤੀ ਗੈਸ ਤੇ ਕੋਲਾ, ਇਹ ਕੀ ਆ? ਨਾ ਨਵਿਆਣਯੋਗ ਹੈਗਾ ਆ, ਠੀਕ ਹੈ। ਪੈਟਰੋਲੀਅਮ ਇਹਨਾਂ ਦੇ ਵਿੱਚ ਵੀ ਨਾ ਨਵਿਆਣਯੋਗ ਹੋ ਗਿਆ, ਕੋਲਾ ਇਹਦੇ ਵਿੱਚ ਨਾ ਨਵਿਆਣਯੋਗ ਹੈ। ਇੱਕ ਨਾ ਨਵਿਆਣਯੋਗ, ਇੱਕ ਨਵਿਆਣਯੋਗ ਹੈ, ਤਾਂ ਦੋਨੋਂ ਕਿਹੜੇ ਨੇ ਨਾ ਨਵਿਆਣਯੋਗ? ਉਹ ਹੈਗਾ ਸੂਰਜੀ ਊਰਜਾ ਤੇ ਪੌਣ ਊਰਜਾ। ਕਿਹੜੀ ਸੂਰਜੀ ਊਰਜਾ ਦਾ ਸਿੱਧਾ ਉਪਯੋਗ ਨਹੀਂ ਹੈ? ਠੀਕ ਹੈ, ਸੂਰਜੀ ਊਰਜਾ ਦਾ ਜਿਹੜਾ ਸਿੱਧਾ ਉਪਯੋਗ ਹੈ ਉਹ ਕਿੱਥੇ ਨਹੀਂ ਹੋ ਰਿਹਾ? ਸੂਰਜ ਪਲਾਂਟ ਵਿੱਚ ਵੀ ਹੋ ਰਿਹਾ, ਸੂਰਜੀ ਕੁੱਕਰ 'ਚ ਵੀ ਹੋ ਰਿਹਾ, ਸੋਲਰ ਵਾਟਰ 'ਚ ਵੀ ਹੋ ਰਿਹਾ। ਪੌਣ ਊਰਜਾ ਉਤਪਾਦਨ ਦੇ ਵਿੱਚ ਜਿਹੜਾ ਹੈ ਉਹ ਹਵਾ ਦਾ ਇਸਤੇਮਾਲ ਹੋ ਰਿਹਾ, ਇਸ ਕਰਕੇ ਸਾਡਾ ਆਪਸ਼ਨ ਹੈ ਸੀ। ਵੱਖ-ਵੱਖ ਜੀਵ ਆਪਣੀ ਕੁਦਰਤੀ ਅਨੁਕੂਲਤਾ ਕਾਰਨ ਆਪਣੇ ਆਵਾਸ ਦੀ ਚੋਣ ਕਰਦੇ ਹਨ, ਠੀਕ ਹੈ। ਆਵਾਸ ਮੀਨਸ ਘਰ ਦੀ, ਜਿੱਦਾਂ ਦਾ ਉੱਥੇ ਜਿਹੜਾ ਜੀਵ ਨੇ ਕੁਦਰਤੀ ਅਨੁਕੂਲਤਾ ਮਾਹੌਲ ਦੇ ਅਨੁਸਾਰ ਹੀ ਉਹ ਆਪਣਾ ਘਰ ਬਣਾਉਂਦੇ ਨੇ। ਤੁਸੀਂ ਦੱਸ ਸਕਦੇ ਹੋ ਹੇਠ ਲਿਖਿਆਂ ਵਿੱਚੋਂ ਕਿਹੜਾ ਜਾਨਵਰ ਗੁਫਾ ਵਿੱਚ ਰਹਿੰਦਾ ਹੈ? ਠੀਕ ਹੈ, ਹਾਥੀ ਨਹੀਂ, ਜੰਗਲ ਖੁੱਲ੍ਹੇ 'ਚ, ਬਿੱਲੀ ਘਰਾਂ 'ਚ ਤੇ ਜੰਗਲ ਖੁੱਲ੍ਹੇ 'ਚ ਰਹਿੰਦੀ ਆ। ਗੁਫਾ 'ਚ ਕੌਣ ਰਹਿੰਦਾ ਆ? ਸ਼ੇਰ ਰਹਿੰਦਾ ਆ, ਠੀਕ ਹੈ। ਉਸ ਤੋਂ ਬਾਅਦ ਹੈ ਲਾਸਟ ਕੁਐਸਚਨ ਸਾਡਾ, ਰਮਨ ਉਸਦੇ ਮਾਤਾ ਪਿਤਾ ਜੀ ਘਰ ਵਿੱਚ ਇਕੱਲੇ ਹਨ। ਅਚਾਨਕ ਰੋਟੀ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਬਹੁਤ ਇੰਪੋਰਟੈਂਟ ਹੈਗਾ, ਇਹ ਸਾਡੇ ਘਰਾਂ 'ਚ ਵੀ ਵਾਪਰ ਸਕਦਾ, ਠੀਕ ਹੈ। ਅਜਿਹੀ ਸਥਿਤੀ ਵਿੱਚ ਨਾਲ ਰਮਨ ਅਤੇ ਉਸਦੇ ਮਾਤਾ ਜੀ ਤੁਰੰਤ ਅੱਗ 'ਤੇ ਕਿਵੇਂ ਕਾਬੂ ਪਾਉਣਗੇ? ਠੀਕ ਹੈ, ਅੱਗ 'ਤੇ ਪਾਣੀ ਪਾ ਕੇ। ਬੱਚਿਓ, ਸਾਨੂੰ ਪਤਾ ਹੈ ਕਿ ਅੱਗ ਹੈ ਜਿਹੜੀ, ਠੀਕ ਹੈ, ਉਹ ਅਲੱਗ-ਅਲੱਗ ਤਰ੍ਹਾਂ ਦੀ ਅੱਗ ਨੂੰ, ਬਿਜਲੀ ਵਾਲੀ ਅੱਗ ਨੂੰ, ਤੇਲ ਵਾਲੀ ਅੱਗ ਨੂੰ, ਜਿੱਦਾਂ ਸਿਲੰਡਰ ਦੀ ਅੱਗ ਹੈਗੀ ਆ, ਠੀਕ ਹੈ, ਇਹਨਾਂ ਨੂੰ ਬੁਝਾਉਣ ਲਈ ਅਲੱਗ-ਅਲੱਗ ਤਰੀਕੇ ਨੇ, ਠੀਕ। ਤੁਸੀਂ ਅੱਗ 'ਤੇ ਪਾਣੀ ਪਾ ਕੇ, ਸਿਲੰਡਰ ਵਾਲੀ ਅੱਗ ਬੱਚਿਓ ਕਦੇ ਵੀ ਪਾਣੀ ਨਾਲ ਨਹੀਂ ਬੁਝਦੀ। ਉੱਚੀ ਉੱਚੀ ਰੌਲਾ ਪਾ ਕੇ ਹਾਂ ਲੋਕ ਤਾਂ ਇਕੱਠੇ ਹੋ ਸਕਦੇ ਨੇ, ਪਰ ਅੱਗ ਨਹੀਂ ਬੁਝਣੀ। ਉਹਦਾ ਸਹੀ ਤਰੀਕਾ ਕੀ ਆ? ਵੱਡਾ ਸਾਰਾ ਕੱਪੜਾ ਗਿੱਲਾ ਕਰਕੇ ਸਿਲੰਡਰ ਉੱਤੇ ਲਪੇਟ ਦੇਣਾ ਚਾਹੀਦਾ ਹੈ। ਕਿਉਂ? ਸਾਨੂੰ ਪਤਾ ਹੈ ਕਿ ਅੱਗ ਨੂੰ ਬਾਲਣੇ ਲਈ ਕੀ ਆ, ਆਕਸੀਜਨ ਚਾਹੀਦੀ ਹੁੰਦੀ ਆ। ਜਦੋਂ ਅਸੀਂ ਜਿਹੜਾ ਸਿਲੰਡਰ ਦਾ ਜਿਹੜਾ ਕੰਟੈਕਟ ਹੈ, ਬਲ ਰਹੀ ਅੱਗ ਦਾ ਕੰਟੈਕਟ ਹੈ, ਉਹ ਆਕਸੀਜਨ ਨਾਲ ਖਤਮ ਕਰ ਦਾਂਗੇ ਗਿੱਲਾ ਕੱਪੜਾ ਲਪੇਟ ਕੇ ਉਹਦੇ ਉੱਤੇ, ਤਾਂ ਉਹ ਕੀ ਆ, ਅੱਗ ਆਪਣੇ ਆਪ ਬੰਦ ਹੋ ਜਾਵੇਗੀ, ਠੀਕ ਹੈ।
ਕਈਆਂ ਨੂੰ ਇਹ ਡਰ ਰਹਿੰਦਾ ਬੱਚਿਓ, ਕਦੇ ਵੀ ਸਿਲੰਡਰ ਫਟਣ ਨਾਲ ਅੱਗ ਨਹੀਂ ਲੱਗਦੀ। ਸਿਲੰਡਰ ਦੇ ਬਾਹਰ ਗੈਸ ਜਿਹੜੀ ਆ, ਉਹ ਲੀਕੇਜ ਦੇ ਨਾਲ ਜਦੋਂ ਅਸੀਂ ਕਿਤੇ ਅੱਗ ਬਾਲਦੇ ਹਾਂ ਤਾਂ ਉਹਦੇ ਨਾਲ ਹੀ ਸਿਲੰਡਰ ਫਟਦੇ ਨੇ, ਠੀਕ ਹੈ। ਇਸ ਕਰਕੇ ਜਿਹੜਾ ਸਿਲੰਡਰ ਨੂੰ ਅੱਗ ਲੱਗੀ ਹੁੰਦੀ ਆ, ਉਹ ਕਾਫੀ ਸਮੇਂ ਤੱਕ ਲੱਗੀ ਰਹਿ ਸਕਦੀ ਆ ਸਿੱਧੀ ਵੀ, ਠੀਕ ਹੈ। ਇਸ ਕਰਕੇ ਉਸ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਕੋਈ ਵੀ ਗਿੱਲਾ ਬੋਰੀ ਜਾਂ ਜਿਹੜੀ ਚੱਦਰ ਹੈ, ਉਹਨੂੰ ਲੈ ਕੇ ਉਹਨੂੰ ਇੱਕਦਮ ਐਨ ਸਿਲੰਡਰ ਦੇ ਆਲੇ ਦੁਆਲੇ ਲਪੇਟ ਦੇਣਾ ਚਾਹੀਦਾ, ਜਿਹਦੇ ਨਾਲ ਕਿ ਸਿਲੰਡਰ ਦੀ ਅੱਗ ਆ ਜਿਹੜੀ ਉਹ ਖਤਮ ਹੋ ਜਾਣੀ ਚਾਹੀਦੀ, ਜਿਹੜੀ ਆ ਉਹ ਬੰਦ ਹੋ ਜਾਵੇਗੀ, ਠੀਕ ਹੈ। ਇਹ ਸੀਗੇ ਅੱਜ ਦੇ ਕੁਐਸਚਨ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਊਗੀ, ਠੀਕ ਹੈ। ਤੇ ਤੁਹਾਡੇ ਜਿਹੜੇ ਹੁਣ ਆਉਣ ਵਾਲਾ ਪੇਪਰ ਹੈ, ਉਹ ਬਹੁਤ ਅੱਛਾ ਹੋਊਗਾ, ਠੀਕ। ਤੇ ਇਸ ਲਈ ਜਿਹੜੇ ਨੇ ਇਹ ਕੁਐਸਚਨਸ ਨੇ ਜਿਹੜੇ, ਇਹਨਾਂ ਨੂੰ ਸਵਾਰ ਕੇ ਸਮਝੋ। ਤੇ ਮੈਂ ਆ ਜਿਹੜੇ ਨਕਸ਼ਿਆਂ ਨਾਲ ਸੰਬੰਧਿਤ ਕੁਐਸਚਨ ਨੇ, ਨਕਸ਼ਿਆਂ ਨਾਲ ਸੰਬੰਧਿਤ ਚਿੰਨ੍ਹ ਨੇ, ਠੀਕ ਹੈ, ਇਹਨਾਂ ਨੂੰ ਵੀ ਸਾਰੇ ਜਣੇ ਧਿਆਨ ਨਾਲ ਜ਼ਰੂਰ ਯਾਦ ਕਰੋ। ਜਿਹੜਾ ਇਹ ਭਾਰਤ ਦੇ ਨਕਸ਼ੇ ਨਾਲ ਸੰਬੰਧਿਤ ਜਿਹੜਾ ਹੈ, ਇੱਕ ਇੱਕ ਸਟੇਟ ਦੇ ਬਾਰੇ ਸਹੀ ਜਾਣਕਾਰੀ ਦੇਖੋ ਵੀ ਕਿੱਥੇ ਉਹ ਸਥਿਤੀ ਹੈਗੀ ਆ, ਠੀਕ। ਉਸ ਤੋਂ ਇਲਾਵਾ ਆਫਤ ਪ੍ਰਬੰਧਨ ਤੇ ਮੈਂ ਇੱਕ ਵੀਡੀਓ ਅਲੱਗ ਤੋਂ ਬਣਾ ਕੇ ਤੁਹਾਨੂੰ ਪਾਊਂਗਾ ਅੱਜ ਕੱਲ੍ਹ ਦੇ ਵਿੱਚ ਹੀ, ਠੀਕ ਹੈ। ਉਸ ਨੂੰ ਜ਼ਰੂਰ ਦੇਖਿਓ ਤਾਂ ਕਿ ਕਿਉਂਕਿ ਬਹੁਤ ਸਾਰੇ ਕੁਐਸਚਨ ਨੇ ਉਹ ਆਫਤ ਪ੍ਰਬੰਧਨ ਤੇ ਜਿਹੜੇ ਉਹ ਆ ਰਹੇ ਨੇ, ਠੀਕ। ਤਾਂ ਇਹ ਸੀ ਅੱਜ ਦੀ ਵੀਡੀਓ। ਧੰਨਵਾਦ, ਸ਼ੁਕਰੀਆ, ਸਦਾ ਖੁਸ਼ ਰਹੋ।